ਲੁਧਿਆਣੇ ਵਿੱਚ ਲਗਾਤਾਰ ਜਿਹੜੀਆਂ ਇਲੀਗਲ ਬਿਲਡਿੰਗਾਂ ਨੇ, ਉਹ ਬਣਾਈਆਂ ਜਾ ਰਹੀਆਂ ਨੇ। ਚਾਹੇ ਕਮਰਸ਼ੀਅਲ ਹੈ, ਚਾਹੇ ਰਿਹਾਇਸ਼ੀ ਹੈ, ਤੇ ਡੇਢ ਮੰਜ਼ਿਲ ਬਣਾਉਣ ਦੀ ਪਰਮਿਸ਼ਨ ਹੁੰਦੀ ਹੈ। ਇੱਥੇ 4 4 5 5 ਮੰਜ਼ਿਲਾਂ ਜਿਹੜੀਆਂ ਬਿਲਡਿੰਗਾਂ ਨੇ, ਖੜੀਆਂ ਹੋ ਰਹੀਆਂ ਨੇ।
ਜਿਹੜੀ ਜਗ੍ਹਾ ਸੀ, ਇਹ ਬਹੁਤ ਪਿੱਛੇ ਸੀ, ਇਹਨਾਂ ਨੇ ਸਾਰਾ ਨਾਲਾ ਹੀ ਛੱਤ ਲਿਆ। ਇਹ ਨਜਾਇਜ਼ ਕਬਜ਼ਾ।
ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ PTC news ਦਾ ਖਾਸ ਪ੍ਰੋਗਰਾਮ ਕੀ ਸਮਝੀਏ ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਬੰਗੜ। ਅੱਜ ਆਪਣੇ ਇਸ ਖਾਸ ਪ੍ਰੋਗਰਾਮ 'ਚ ਤੁਹਾਨੂੰ ਸਾਡੇ ਪੱਤਰਕਾਰ ਵਿਨੇ ਦੁਆ ਦੀ ਇੱਕ ਖਾਸ ਰਿਪੋਰਟ ਵਿਖਾਉਂਦੇ ਹਾਂ। ਇਹ ਰਿਪੋਰਟ ਸਨਅਤੀ ਸ਼ਹਿਰ ਦੇ ਨਾਲ ਜੁੜੀ ਹੋਈ ਹੈ, ਲੁਧਿਆਣਾ ਨਾਲ ਜੁੜੀ ਹੋਈ ਹੈ। ਇਹ ਰਿਪੋਰਟ ਲੁਧਿਆਣਾ ਦੇ ਕੋਰ ਏਰੀਏ ਦੇ ਨਾਲ ਜੁੜੀ ਹੋਈ ਹੈ, ਜਿੱਥੇ ਸ਼ਰੇਆਮ ਨਿਯਮ ਕਾਇਦੇ ਕਾਨੂੰਨਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ। ਨਿਯਮ ਕਾਇਦੇ ਤੋੜ ਕੇ ਲਗਾਤਾਰ ਨਜਾਇਜ਼ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਜੀ ਹਾਂ, ਦਾਅਵਾ ਇਹੋ ਕੀਤਾ ਜਾ ਰਿਹਾ ਹੈ, ਸਥਾਨਕ ਲੋਕਾਂ ਦਾ ਵੀ ਇਹੋ ਕਹਿਣਾ ਹੈ। ਤਾਂ ਲਓ ਵੇਖੋ ਸਾਡੇ ਪੱਤਰਕਾਰ ਦੀ ਇਹ ਖਾਸ ਰਿਪੋਰਟ, ਧੜੱਲੇ ਨਾਲ ਜਾਰੀ ਨਜਾਇਜ਼ ਉਸਾਰੀ।
ਧੜੱਲੇ ਨਾਲ ਜਾਰੀ ਨਜਾਇਜ਼ Construction, ਕਿੱਥੇ ਸੁੱਤਾ ਪਿਆ ਪ੍ਰਸ਼ਾਸਨ? ਨਿਯਮ ਕਾਇਦੇ ਕਾਨੂੰਨ ਟੰਗੇ ਜਾ ਰਹੇ ਨੇ ਛਿੱਕੇ। ਨਗਰ ਨਿਗਮ ਦਾ ਧਿਆਨ ਹੈ ਕਿੱਥੇ? ਜੀ ਹਾਂ, ਸਨਅਤੀ ਸ਼ਹਿਰ ਲੁਧਿਆਣਾ, ਜਿਸ ਨੂੰ ਕਿ ਪੰਜਾਬ ਦੀ ਫਾਈਨੈਂਸ਼ੀਅਲ ਕੈਪੀਟਲ ਵੀ ਕਿਹਾ ਜਾਂਦਾ ਹੈ, ਜੋ ਆਪਣੀ ਇੰਡਸਟਰੀ ਦੇ ਲਈ, ਜੋ ਕਾਰੋਬਾਰੀਆਂ ਦੇ ਲਈ, ਜੋ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਲਈ ਜਾਣਿਆ ਜਾਂਦਾ ਹੈ, ਪਰ ਅੱਜ ਕੱਲ੍ਹ ਉਸੇ ਲੁਧਿਆਣਾ ਨੂੰ ਇੱਕ ਨਵੀਂ ਪਛਾਣ ਵੀ ਮਿਲਦੀ ਜਾ ਰਹੀ ਹੈ। ਅੱਜ ਕੱਲ੍ਹ ਉਸੇ ਸਨਅਤੀ ਸ਼ਹਿਰ ਦੀ ਸੁੰਦਰਤਾ ਤੇ ਇੱਕ ਦਾਗ ਲੱਗਦਾ ਜਾ ਰਿਹਾ ਹੈ, ਦਾਗ ਇਲੀਗਲ Construction ਦਾ, ਨਜਾਇਜ਼ ਉਸਾਰੀ ਦਾ। ਜੀ ਹਾਂ, ਲੁਧਿਆਣਾ ਨਜਾਇਜ਼ ਉਸਾਰੀਆਂ ਦੇ ਮਾਮਲੇ 'ਚ ਮੋਹਰੀ ਬਣਦਾ ਜਾ ਰਿਹਾ ਹੈ। ਲੁਧਿਆਣਾ 'ਚ ਸ਼ਰੇਆਮ ਨਿਯਮ ਕਾਇਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਨਜਾਇਜ਼ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਬਹੁਮੰਜ਼ਲਾ ਇਮਾਰਤਾਂ ਧੜੱਲੇ ਨਾਲ ਖੜੀਆਂ ਕੀਤੀਆਂ ਜਾ ਰਹੀਆਂ ਨੇ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਪਰਵਾਹ। ਇਹ ਸਭ ਕੁਝ ਵੱਧ ਤੋਂ ਵੱਧ ਅੰਦਰੂਨੀ ਸ਼ਹਿਰ, ਯਾਨੀ ਜਿਸ ਨੂੰ ਕਿ ਕੋਰ ਏਰੀਆ ਵੀ ਕਿਹਾ ਜਾਂਦਾ ਹੈ, ਉੱਥੇ ਚੱਲਦੇ। ਸਾਡੀ ਟੀਮ, ਸਾਡੇ ਪੱਤਰਕਾਰ ਨੂੰ ਵੀ ਲਗਾਤਾਰ ਜਾਣਕਾਰੀ, ਇਹ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਲੁਧਿਆਣਾ ਦੇ ਕੋਰ ਏਰੀਆ 'ਚ ਕਈ ਬਹੁਮੰਜ਼ਲਾ ਇਮਾਰਤਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਜਦਕਿ ਨਿਯਮਾਂ ਮੁਤਾਬਕ ਇੱਥੇ 1.5 ਮੰਜ਼ਲ ਤੋਂ ਵੱਧ ਉਸਾਰੀ ਕੀਤੀ ਹੀ ਨਹੀਂ ਜਾ ਸਕਦੀ, ਪਰ ਇੱਥੇ ਤਾਂ ਸ਼ਰੇਆਮ ਅਜਿਹੇ ਨਿਯਮਾਂ ਨੂੰ ਛਿੱਕੇ ਟੰਗਿਆ ਜਾ ਰਿਹਾ।
ਕੀ ਹੈ ਕਿ ਮਤਲਬ ਜਿਹੜੀ ਇਹ ਬਿਲਡਿੰਗ ਖੜੀ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਨਜਾਇਜ਼ ਕਬਜ਼ਾ, ਇਹ ਕਿੱਦਾਂ ਮਤਲਬ ਪਤਾ ਲੱਗਿਆ ਵੀ ਨਜਾਇਜ਼ ਹੈ ਕਬਜ਼ਾ?
ਇਹ ਨਜਾਇਜ਼ ਜਿਹੜੀ ਜਗ੍ਹਾ ਸੀ, ਇਹ ਬਹੁਤ ਪਿੱਛੇ ਸੀ, ਇਹਨਾਂ ਨੇ ਸਾਰਾ ਨਾਲਾ ਹੀ ਛੱਤ ਲਿਆ ਉੱਤੇ, ਸਰਕਾਰੀ ਜਗ੍ਹਾ ਤੇ ਕਬਜ਼ਾ ਕਰ ਲਿਆ ਇਹਨਾਂ ਨੇ।
ਅੱਛਾ, ਤੇ ਕਿੰਨੀ ਦੇਰ ਹੋ ਗਈ ਹੈ ਬਿਲਡਿੰਗ ਬਣਦੇ?
ਹਾਂ ਜੀ, ਇਹ ਹੋਇਆ 2 ਕੁ 3 4 ਕੁ ਮਹੀਨੇ ਹੋ ਗਏ ਇਹਨੂੰ।
ਅੱਛਾ, ਤੇ ਕੋਈ ਨਗਰ ਨਿਗਮ ਜਾਂ ਕੋਈ ਅਫਸਰ ਕੋਈ ਨਹੀਂ ਆਇਆ?
ਕੋਈ ਨਹੀਂ ਬੋਲਦਾ ਯਾਰ, ਤੈਨੂੰ ਦਿਖਾਈਏ ਨਾਲ ਦੀ ਗਲੀ ਚੱਲ, ਕਬਜ਼ਾ ਲੋਕੀ ਕਬਜ਼ਾ ਕਰ ਰਹੇ ਆ ਬਾਹਰ।
ਹੂੰ ਹੂੰ ਅੱਛਾ ਅੱਛਾ ਜੀ,
ਅੱਗੇ ਪਿੱਛੇ ਇਹਨਾਂ ਨੇ ਕਬਜ਼ਾ ਕਰ ਲਿਆ, ਮੂਹਰਿਓਂ ਕਬਜ਼ਾ ਕੀਤਾ ਇਹਨਾਂ ਨੇ।
ਨਹੀਂ ਤੇ ਫਿਰ ਇਲਾਕੇ 'ਚ ਜਾਂ ਕਿਸੇ ਨੇ ਕੋਈ ਇਤਰਾਜ਼ ਨਹੀਂ ਜਤਾਇਆ?
ਕੋਈ ਬੋਲਦਾ ਹੀ ਨਹੀਂ ਵੀਰੇ।
ਅੱਛਾ ਜੀ, ਉਹ ਕਿਉਂ, ਕਾਰਨ?
ਹਾਂ, ਕੋਈ ਦਖਲ ਹੀ ਨਹੀਂ ਦਿੰਦਾ, ਕੋਈ ਕਹਿੰਦਾ ਵੀ ਅਸੀਂ ਕਿਉਂ ਪੰਗੇ 'ਚ ਪੈਣਾ।
ਅੱਛਾ, ਤੇ ਫਿਰ ਜਿਵੇਂ ਹੁਣ ਤੁਸੀਂ ਅੱਜ ਇਹ ਚੀਜ਼ ਦੱਸੀ ਹੈ, ਪਹਿਲੇ ਵੀ ਕਦੀ ਦੱਸੀ ਕਿਸੇ ਨੂੰ?
ਕੋਈ ਆਇਆ ਹੀ ਨਹੀਂ ਪੁੱਛਣ। ਆਉਂਦੇ ਆ ਲੋਕੀ, ਚਲੇ ਜਾਂਦੇ ਆ ਖਰਚਾ ਪਾਣੀ ਲੈ ਕੇ।
ਹੂੰ ਅੱਛਾ।
ਜੀ ਹਾਂ, ਜਦ ਅਸੀਂ ਵੀ ਮੌਕੇ ਤੇ ਪਹੁੰਚ ਕੇ ਵੇਖਿਆ ਤਾਂ ਇਹਨਾਂ ਲੋਕਾਂ ਦੇ ਇਲਜ਼ਾਮਾਂ 'ਚ ਸੱਚਾਈ ਨਜ਼ਰ ਆਈ। ਸ਼ਰੇਆਮ ਧੜੱਲੇ ਨਾਲ ਹੁੰਦੀ ਨਜਾਇਜ਼ ਉਸਾਰੀ ਨਜ਼ਰ ਆਈ। ਲੁਧਿਆਣਾ ਦੇ ਫੀਲਡਗੰਜ ਤੇ ਪ੍ਰੇਮ ਨਗਰ ਇਲਾਕੇ 'ਚ ਸਾਨੂੰ ਦੋ ਅਜਿਹੀਆਂ ਇਮਾਰਤਾਂ ਨਜ਼ਰ ਆਈਆਂ ਜੋ ਨਿਯਮਾਂ ਨੂੰ ਛਿੱਕੇ ਟੰਗ ਕੇ ਉਸਾਰੀਆਂ ਜਾ ਰਹੀਆਂ ਸੀ। ਇੱਕ ਇਮਾਰਤ ਤਾਂ ਅਜਿਹੀ ਸੀ ਜਿਸ ਨੂੰ ਵੇਖ ਵੱਡੇ ਵੱਡੇ ਇੰਜੀਨੀਅਰ ਤੱਕ ਹੈਰਾਨ ਰਹਿ ਜਾਣ। ਐਸੇ ਸਭ ਨੂੰ ਜਦ ਸਾਡਾ ਪੱਤਰਕਾਰ ਆਪਣੇ ਕੈਮਰਿਆਂ 'ਚ ਕੈਦ ਕਰ ਰਿਹਾ ਸੀ ਤਾਂ ਇਸੇ ਦੌਰਾਨ ਸੂਬੇ ਦੇ ਮੁੱਖ ਮੰਤਰੀ bhagwant mann ਦਾ ਜ਼ਿਕਰ ਵੀ ਆ ਗਿਆ। ਕਿਵੇਂ ਦੱਸਾਂਗੇ, ਉਹ ਵੀ ਵਿਖਾਵਾਂਗੇ ਕਿਵੇਂ ਪੰਜਾਬ ਦੇ ਲੋਕਲ ਬਾਡੀ ਮੰਤਰੀ ਤੇ ਲੁਧਿਆਣਾ ਦੇ ਨਗਰ ਨਿਗਮ ਕਮਿਸ਼ਨਰ ਦੇ ਦਾਅਵੇ ਫੇਲ ਅਤੇ ਖੋਖਲੇ ਸਾਬਤ ਹੋ ਰਹੇ ਨੇ, ਕਿਵੇਂ ਇਲੀਗਲ ਬਿਲਡਿੰਗਾਂ ਤਿਆਰ ਹੋ ਰਹੀਆਂ ਨੇ, ਉਹ ਵੀ ਇੱਕੋ ਹੀ ਨਗਰ ਨਿਗਮ ਇੰਸਪੈਕਟਰ ਦੇ ਇਲਾਕੇ 'ਚ। ਕਿਵੇਂ ਧੜੱਲੇ ਨਾਲ ਜਾਰੀ ਹੈ ਨਜਾਇਜ਼ ਉਸਾਰੀ। ਤੁਸੀਂ ਬਣੇ ਰਹੋ ਸਾਡੇ ਨਾਲ।
ਤਾਂ ਜੀ ਹਾਂ, ਲੁਧਿਆਣਾ ਦਾ ਕੋਰ ਇਲਾਕਾ ਜਿੱਥੇ ਸਿਰਫ 1.5 ਮੰਜ਼ਿਲ ਤੱਕ ਕੰਸਟਰਕਸ਼ਨ ਕਰਨ ਦੀ ਇਜਾਜ਼ਤ ਹੈ, ਉੱਥੇ ਕਿਵੇਂ 3-3 4-4 ਮੰਜ਼ਿਲਾਂ ਇਮਾਰਤਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਉੱਥੇ ਹੀ ਅਜਿਹਾ ਨਹੀਂ ਹੈ ਕਿ ਇੱਕ ਦੋ ਇਮਾਰਤਾਂ ਤਿਆਰ ਹੋ ਰਹੀਆਂ ਨੇ, ਅਜਿਹੀਆਂ ਕਈ ਇਮਾਰਤਾਂ ਨੇ ਜੋ ਉਸਾਰੀਆਂ ਜਾ ਰਹੀਆਂ ਨੇ, ਉਹ ਵੀ ਨਿਯਮ ਕਾਇਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ।
ਸਾਡੇ ਪੱਤਰਕਾਰ ਬਿਨੇ ਦੁਆ ਜਦ ਮੌਕੇ ਤੇ ਗਰਾਊਂਡ ਰਿਪੋਰਟ ਤਿਆਰ ਕਰਨ ਪਹੁੰਚੇ ਤਾਂ ਨਜ਼ਰ ਆਇਆ ਕਿ ਕਿਸ ਤਰੀਕੇ ਨਾਲ ਇੱਕੋ ਇੰਸਪੈਕਟਰ ਦੇ ਇਲਾਕੇ 'ਚ ਪੌਣੇ ਕਿਲੋਮੀਟਰ ਦੇ ਦਾਇਰੇ 'ਚ ਕਈ ਨਜਾਇਜ਼ ਉਸਾਰੀਆਂ ਕੀਤੀਆਂ ਜਾ ਰਹੀਆਂ ਸੀ, ਬਹੁਮੰਜ਼ਲਾ ਬਿਲਡਿੰਗਾਂ ਖੜੀਆਂ ਕੀਤੀਆਂ ਜਾ ਰਹੀਆਂ ਸੀ। ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਸੀ ਕਿ ਇੱਥੇ 50 ਗਜ਼, ਜੀ ਹਾਂ 50 ਗਜ਼ 'ਚ ਇੱਕ ਪੂਰਾ ਦਾ ਪੂਰਾ ਹਸਪਤਾਲ ਹੀ ਤਿਆਰ ਕਰ ਦਿੱਤਾ ਗਿਆ ਸੀ। ਹਾਲਾਂਕਿ ਹਸਪਤਾਲ ਵਾਲੇ ਡਾਕਟਰ ਸਾਹਿਬ ਇਸ ਨੂੰ ਹਸਪਤਾਲ ਮੰਨਣ ਤੋਂ ਹੀ ਇਨਕਾਰ ਕਰਦੇ ਨਜ਼ਰ ਆਏ। ਉੱਥੇ 70 ਗਜ਼ 'ਚ ਇੱਕ 4 ਮੰਜ਼ਿਲਾ ਇਮਾਰਤ ਤਿਆਰ ਕੀਤੀ ਜਾ ਰਹੀ ਸੀ, ਉਹ ਵੀ ਲਿਫਟ ਵਾਲੀ। ਸਥਾਨਕ ਲੋਕਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਨਾ ਸਿਰਫ ਇੱਥੇ ਨਜਾਇਜ਼ ਉਸਾਰੀ ਹੋ ਰਹੀ ਹੈ, ਸਗੋਂ ਇੱਥੇ ਸਰਕਾਰੀ ਥਾਂ ਤੇ ਕਬਜ਼ਾ ਵੀ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਲੁਧਿਆਣਾ ਦੇ ਫੀਲਡਗੰਜ ਦੇ ਕੂਚਾ ਨੰਬਰ 16 'ਚ 50 ਗਜ਼ 'ਚ ਬਣੇ ਇਸ ਹਸਪਤਾਲ ਨੂੰ ਵੇਖੋ।
ਜਿੰਨੀ ਥਾਂ ਤੇ ਕੋਈ ਗਰੀਬ ਬੜੀ ਮੁਸ਼ਕਲ ਦੇ ਨਾਲ ਆਪਣੇ ਸੁਪਨਿਆਂ ਦਾ ਘਰ ਬਣਾ ਪਾਉਂਦਾ ਹੈ, ਉੱਥੇ ਬਕਾਇਦਾ ਇੱਕ 4 ਮੰਜ਼ਿਲਾ ਹਸਪਤਾਲ ਖੜਾ ਕਰ ਦਿੱਤਾ ਗਿਆ।
ਦੇਸ਼ ਦੇ ਵਿੱਚ ਅਕਸਰ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ, ਜਿੱਥੇ ਕਿ ਲਾਪਰਵਾਹੀਆਂ ਦੇ ਚਲਦੇ ਕਈ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਔਰ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ। ਚਾਹੇ ਗੱਲ ਕੀਤੀ ਜਾਵੇ ਤੇ ਬੀਤੇ ਦਿਨੀ ਇੱਕ ਜਿਹੜਾ ਬਾਰਿਸ਼ ਦੇ ਵਿੱਚ ਜਿਹੜਾ ਹਾਦਸਾ ਹੋਇਆ ਸੀ, ਜਿਹਦੇ ਵਿੱਚ ਇੱਕ ਬੇਸਮੈਂਟ 'ਚ ਪਾਣੀ ਭਰਨ ਨਾਲ ਕਈ ਸਟੂਡੈਂਟਸ ਦੀ ਮੌਤ ਹੋ ਗਈ ਸੀ ਔਰ ਉਸ ਤੋਂ ਪਹਿਲੇ ਇੱਕ ਹਸਪੀਟਲ ਦੇ ਵਿੱਚ ਅੱਗ ਲੱਗੀ ਸੀ ਔਰ ਇਸ ਤੋਂ ਇਲਾਵਾ ਇੱਕ ਗੇਮ ਸੈਂਟਰ ਦੇ ਵਿੱਚ ਅੱਗ ਲੱਗਣ ਨਾਲ ਕਈਆਂ ਦੀ ਜਾਨ ਗਈ ਸੀ। ਪਰ ਇਸ ਦੇ ਬਾਵਜੂਦ ਜਿਹੜੇ ਬੰਦੇ ਇਹ ਹਾਦਸਿਆਂ ਤੋਂ ਕੋਈ ਸਬਕ ਨਹੀਂ ਲੈ ਰਹੇ ਔਰ ਲਗਾਤਾਰ ਜਿਹੜੀ ਜੇ ਗੱਲ ਕੀਤੀ ਜਾਵੇ ਤੇ ਅਫਸਰ ਔਰ ਪ੍ਰਸ਼ਾਸਨ ਦੀ ਮਿਲੀ ਭਗਤ ਜਾਂ ਉਹਨਾਂ ਦੀਆਂ ਅੱਖਾਂ ਕਿਸੇ ਵੀ ਤਰੀਕੇ ਬੰਦ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਲਗਾਤਾਰ ਘਟਣ ਦੀ ਥਾਂ ਤੇ ਵਾਧਾ ਕੀਤਾ ਜਾ ਰਿਹਾ। ਅਸੀਂ ਉਸ ਟਾਈਮ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ, ਤਸਵੀਰ ਹੈ ਲੁਧਿਆਣੇ ਦੀ, ਜਿੱਥੇ ਸਭ ਤੋਂ ਪਹਿਲੇ ਤੁਹਾਨੂੰ ਦੱਸ ਦਈਏ ਕਿ ਇੱਥੇ ਸਾਡੇ ਪਿੱਛੇ ਲੁਧਿਆਣੇ ਦਾ ਜਿਹੜਾ ਫੀਲਡਗੰਜ ਇਲਾਕਾ ਹੈ, ਇੱਥੇ ਇੱਕ ਹਸਪਤਾਲ ਚਲਾਇਆ ਜਾ ਰਿਹਾ, Doctor Gulati's Child and Health Care Centre. ਇਹ ਹਸਪੀਟਲ ਤੁਸੀਂ ਤਸਵੀਰ ਜਿਹੜੀ ਦੇਖ ਰਹੇ ਹੋ, ਦੱਸ ਦਈਏ ਕਿ ਇਹ ਸਿਰਫ ਕਰੀਬ 50 ਗਜ ਜਗ੍ਹਾ ਦੱਸੀ ਜਾ ਰਹੀ ਹੈ ਜਿਹਦੇ ਵਿੱਚ ਇਹ ਹਸਪਤਾਲ ਚੱਲ ਰਿਹਾ ਔਰ ਇਹ 24/7 ਦੱਸਿਆ ਜਾਂਦਾ ਕਿ ਹਸਪਤਾਲ ਦੇ ਵਿੱਚ ਐਮਰਜੈਂਸੀ ਵੀ ਚੱਲਦੀ ਹੈ। ਇਹੀ ਨਹੀਂ, ਇਸ ਹਸਪਤਾਲ ਦੇ ਵਿੱਚ ਬਕਾਇਦਾ ਅੰਦਰ ਮਰੀਜ਼ਾਂ ਨੂੰ ਦਾਖਲ ਕਰਨ ਦੇ ਵਾਸਤੇ ਕਰੀਬ 5 ਜਿਹੜੇ ਆ ਬੈੱਡ ਵੀ ਲੱਗੇ ਹੋਏ ਆ, ਜਿੱਥੇ ਮਰੀਜ਼ ਦਾਖਲ ਕੀਤੇ ਜਾਂਦੇ ਆ। ਪਰ ਇੱਥੇ ਸਭ ਤੋਂ ਪਹਿਲੇ ਤੁਹਾਨੂੰ ਜਿਹੜੀ ਤਸਵੀਰ ਦਿਖਾ ਰਹੇ ਆ ਕਿ ਇੱਥੇ ਹਸਪਤਾਲ ਦਾ ਜਿਹੜਾ ਬਣਿਆ ਹੋਇਆ, ਜਿੱਥੇ ਕੰਮ ਚੱਲ ਰਿਹਾ, ਇਹ 50 ਗੱਜ ਦੇ ਵਿੱਚ ਕਿਸ ਤਰੀਕੇ ਨਾਲ ਇਸ ਹਸਪਤਾਲ ਨੂੰ ਪਰਮਿਸ਼ਨ ਮਿਲੀ ਹੈ, ਕਿਹੜੇ ਕਿਹੜੇ ਡਿਪਾਰਟਮੈਂਟਾਂ ਨੇ ਇਹਨੂੰ ਜਿਹੜੀ ਹੈ ਕਿ ਐਨਓਸੀਆਂ ਦਿੱਤੀਆਂ ਨੇ, ਇਹ ਤਾਂ ਫਿਲਹਾਲ ਅਸੀਂ ਨਹੀਂ ਕਹਿ ਸਕਦੇ। ਪਰ ਹੁਣ ਇਸ ਦੇ ਨਾਲ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਣ ਲੱਗੇ ਹਾਂ ਕਿ ਇਸੇ ਹਸਪਤਾਲ ਦੇ ਨਾਲ ਇੱਕ ਜਿਹੜੀ ਆ ਬਿਲਡਿੰਗ ਖੜੀ ਕੀਤੀ ਜਾ ਰਹੀ ਹੈ ਔਰ ਜੇਕਰ ਕਿਹਾ ਜਾ ਸਕਦਾ ਹੈ ਕਿ ਇਹ ਜਿਹੜੀ ਬਿਲਡਿੰਗ ਹੈ ਹਸਪਤਾਲ ਦੇ ਨਾਲ, ਇਹ ਹਸਪਤਾਲ ਮਾਲਕਾਂ ਵੱਲੋਂ ਖੜੀ ਕੀਤੀ ਜਾ ਰਹੀ ਹੈ। ਇਹ 3 ਮੰਜ਼ਿਲਾ ਜਿਹੜੀ ਬਿਲਡਿੰਗ ਹੈ ਇੱਥੇ ਲੁਧਿਆਣੇ ਦੇ ਫੀਲਡਗੰਜ 16 ਕੁੱਚੇ ਇਲਾਕੇ ਦੇ ਵਿੱਚ ਖੜੀ ਹੋਈ ਹੈ, ਜਿੱਥੇ ਤੁਸੀਂ ਪਰਦੇ ਦੇਖ ਸਕਦੇ ਹੋ ਇਹਦੇ ਅੰਦਰ ਕੰਮ ਚੱਲ ਰਿਹਾ ਔਰ ਇੱਥੇ ਅੰਦਰ ਬਕਾਇਦਾ ਜਿਹੜੀ ਹੈ ਇੱਕ ਲਿਫਟ ਲਗਾਈ ਜਾ ਰਹੀ ਹੈ ਜਿਹੜੀ ਹਸਪਤਾਲ ਦੇ ਨਾਲ ਇਸ ਬਿਲਡਿੰਗ ਨੂੰ ਜੋੜਨ ਦੇ ਲਈ।
ਉੱਥੇ ਜਦ ਸਾਡੇ ਪੱਤਰਕਾਰ ਵੱਲੋਂ ਇਸ ਹਸਪਤਾਲ ਦੇ ਮਾਲਕ ਦੇ ਨਾਲ ਡਾਕਟਰ ਸਾਹਿਬ ਨਾਲ ਗੱਲ ਕਰਨੀ ਚਾਹੀ ਕਿ ਜਨਾਬ ਇਹ ਕਮਾਲ ਕੀਤਾ ਤਾਂ ਕੀਤਾ ਕਿਵੇਂ, ਤੁਹਾਡੇ ਕੋਲ ਕਿਹੜੀ ਪਰਮਿਸ਼ਨ ਹੈ, ਕਿਹੜੇ ਕਾਗਜ਼ਾਤ ਨੇ, ਸਾਡੀ ਜਾਣਕਾਰੀ ਮੁਤਾਬਕ ਤਾਂ ਇਸ ਇਲਾਕੇ 'ਚ 1.5 ਮੰਜ਼ਲ ਤੋਂ ਵੱਧ ਉਸਾਰੀ ਕੀਤੀ ਹੀ ਨਹੀਂ ਜਾ ਸਕਦੀ, ਤਾਂ ਡਾਕਟਰ ਸਾਹਿਬ ਉਲਟਾ ਸਾਡੇ ਪੱਤਰਕਾਰ ਨੂੰ ਹੀ ਪਾਠ ਪੜਾਉਂਦੇ ਨਜ਼ਰ ਆਏ, ਉਲਟਾ ਸਾਡੇ ਪੱਤਰਕਾਰ ਨੂੰ ਹੀ ਸਵਾਲ ਪੁੱਛਦੇ ਨਜ਼ਰ ਆਏ। ਤੇ ਜਦ ਸਾਡੇ ਸਹਿਯੋਗੀ ਵੱਲੋਂ ਇੱਕ ਤੋਂ ਬਾਅਦ ਇੱਕ ਤਿੱਖੇ ਸਵਾਲ ਕੀਤੇ ਗਏ ਤਾਂ ਹਾਰ ਕੇ ਡਾਕਟਰ ਜਸ ਗੁਲਾਟੀ ਕਹਿੰਦੇ ਨਜ਼ਰ ਆਏ ਕਿ ਛੱਡੋ ਜਨਾਬ ਖਬਰਾਂ ਖੁਬਰਾਂ ਨੂੰ, ਦੱਸੋ ਨਬੇੜਾ ਕਿਵੇਂ ਕਰਨਾ ਹੈ।
ਜਿਹੜਾ ਚਲਾਨ ਸੀਗਾ ਉਹ ਕਟਵਾਤਾ ਹੈ, ਪੇਮੈਂਟ ਪ੍ਰੋਸੀਡਿੰਗ 'ਚ ਹੈਗੀ ਹੈ। ਉਹਦੀ ਐਪਲੀਕੇਸ਼ਨ, ਉਹਦੇ ਉਹ ਜਿਹੜਾ ਹੁੰਦਾ ਐਪਲੀਕੇਸ਼ਨ ਦਿੱਤੀ ਹੋਈ ਹੈ, ਜਿਹੜੀ ਪ੍ਰੋਸੀਡਿੰਗ ਦੀ ਉਹ ਹੁੰਦੀ ਹੈ ਨਾ, ਜਿਹੜੀ ਚਲਾਨ ਕੱਟਣ ਦੀ ਉਹ ਵੈਲਿਊ ਕੱਟਦੇ ਆ, ਉਹ ਕੱਟ ਕੇ ਪੇਮੈਂਟ ਚੈੱਕ ਦਿੱਤਾ ਹੋਇਆ ਸੀ, ਬਲੈਂਕ ਚੈੱਕ ਦਿੱਤਾ ਹੋਇਆ ਉਹਨਾਂ ਨੂੰ।
ਉਹ ਤਾਂ ਜੁਰਮਾਨੇ ਦਾ ਹੋ ਗਿਆ ਨਾ ਜੀ।
ਹਾਂਜੀ।
ਜੁਰਮਾਨੇ ਵਾਸਤੇ ਦੇ ਦਿੱਤਾ ਚੈੱਕ, ਜਿਹੜਾ ਜੁਰਮਾਨਾ ਲੱਗਿਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਐਨਓਸੀਆਂ ਤੁਹਾਡੇ ਕੋਲ ਹੈਗੀਆਂ ਇਸ ਚੀਜ਼ ਦੀਆਂ?
ਸਰ, ਕੋਰ ਏਰੀਆ 'ਚ ਕਹਿੰਦੇ ਐਨਓਸੀ ਨਹੀਂ ਕਰਦੇ, ਉਹ ਕਰਦੇ ਆ, ਚਲਾਨ ਕੱਟਦੇ ਆ ਨਾ ਇਹਦਾ।
ਮਤਲਬ ਚਲਾਨ ਤਾਂ ਤਾਂ ਹੁੰਦਾ ਨਾ, ਤੁਸੀਂ ਕੋਈ ਵੀ ਚੀਜ਼ ਬਣਾ ਰਹੇ ਹੋ ਵੀ ਉਹਦਾ ਨਕਸ਼ਾ ਨਹੀਂ ਪਾਸ ਜਾਂ ਕੋਈ ਵੀ ਗਲਤ ਕੰਮ ਹੋ ਰਿਹਾ, ਉਹਦਾ ਚਲਾਨ ਕੱਟਿਆ ਗਿਆ, ਠੀਕ ਹੈ ਨਾ?
ਹੂੰ ਹੂੰ।
ਔਰ ਉਸ ਤੋਂ ਬਾਅਦ ਇਹ ਹੁੰਦਾ ਵੀ ਜਗ੍ਹਾ ਕੰਪਾਊਂਡ ਕਰਨੀ ਹੈ, ਕੰਪਾਊਂਡਿੰਗ ਫੀਸ ਹੁੰਦੀ ਹੈ, ਬਟ ਤੁਹਾਡੇ ਇੱਥੇ ਕੰਪਾਊਂਡਿੰਗ ਹੋ ਹੀ ਨਹੀਂ ਸਕਦੀ।
ਉਹ ਤਾਂ ਉਹਨਾਂ, ਹਾਂ, ਫੀਸ।
ਤੁਹਾਡੇ ਕੋਲੇ ਬਾਹਰ ਪਾਰਕਿੰਗ ਹੈ ਨਹੀਂ, ਤੁਹਾਡੇ ਕੋਲੇ ਕੋਈ ਰਸਤਾ ਹੀ ਹੈ ਨਹੀਂ।
ਹਾਂਜੀ।
50 70 ਗੱਜ ਦੇ ਵਿੱਚ ਤੁਸੀਂ ਵਰਕਿੰਗ ਜਿਹੜੀ ਕਰ ਰਹੇ ਹੋ, ਇੱਥੇ ਕੰਪਾਊਂਡ ਹੀ ਨਹੀਂ ਹੋ ਸਕਦਾ, ਪੋਸੀਬਲ ਹੀ ਨਹੀਂ। ਤਾਂ ਖੁਦ ਈਵਨ ਕਿ ਕੋਈ ਵੱਡੇ ਤੋਂ ਵੱਡਾ ਮਹਿਕਮਾ ਕੰਪਾਊਂਡਿੰਗ ਦੀ ਤੁਹਾਡੀ ਉਹ ਨਹੀਂ ਕਰ ਸਕਦਾ।
ਜੀ ਜੀ, ਕਿਉਂ ਤੁਸੀਂ ਸਾਡੇ ਤੋਂ ਕਿਉਂ ਪੁੱਛ ਰਹੇ ਹੋ? ਕੋਈ ਰੀਜ਼ਨ ਤਾਂ ਹੋਏਗਾ ਨਾ, ਕਿਉਂ ਖਬਰ ਚਲਾਉਣਾ ਚਾਹੁੰਦੇ ਹੋ?
ਸਾਨੂੰ ਮਤਲਬ ਇਹ ਹੈ ਕਿ ਕੀ ਸਾਡੇ ਨਾਲ ਕੀ ਕੋਈ ਹੋਈ ਹੈ ਪ੍ਰੋਬਲਮ, ਸਾਡੇ ਨਾਲ ਕੋਈ ਤੁਹਾਡੀ ਪਰਸਨਲੀ ਕੋਈ ਗੱਲਬਾਤ ਹੈ ਤਾਂ ਸਾਡੇ ਨਾਲ ਕਰ ਲਓ।
ਨਹੀਂ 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 ਨਹੀਂ, ਮੈਂ ਜੇ ਬਾਈ ਜੀ, ਨਹੀਂ ਨਹੀਂ ਨਹੀਂ, ਸਾਡੇ ਕੋਲ ਨਹੀਂ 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 ਨਹੀਂ, ਕੋਈ ਇਸ਼ੂ ਨਹੀਂ ਪਰਸਨਲੀ।
ਕੋਈ ਅਸੀਂ ਮਤਲਬ ਤੁਹਾਡੇ ਵਾਸਤੇ ਕੋਈ ਗਲਤੀ ਹੋ ਸਕਦਾ, ਅਸੀਂ ਕਦੇ ਮਿਲੇ ਹੋਣ, ਕੋਈ ਚੀਜ਼ ਸਾਡੇ ਤੋਂ ਗਲਤ ਹੋ ਗਈ ਹੋਏ। ਦੇਖੋ, ਆਪਾਂ ਦੇਖੋ ਮਿਲ ਕੇ ਗੱਲ ਹੋਏਗੀ ਤਾਂ ਹੀ ਸਾਨੂੰ ਪਤਾ ਲੱਗੇਗਾ ਨਾ ਕਿ ਕਿਸ ਚੀਜ਼ ਦੀ ਗੱਲ ਹੈ ਤਾਂ ਹੀ।
ਖੁੱਲ ਕੇ ਗੱਲ ਕਰੋ ਭਾਜੀ।
ਤਾਂ ਜੀ ਹਾਂ, ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਇਹ ਸਭ ਕੁਝ ਆਪਣੇ ਕੈਮਰੇ 'ਚ ਕੈਦ ਕੀਤਾ ਜਾ ਰਿਹਾ ਸੀ ਤਾਂ ਇਸੇ ਦੌਰਾਨ ਕੁਝ ਲੋਕ ਮੌਕੇ ਤੇ ਆਉਂਦੇ ਨੇ। ਹਵਾਲਾ ਲਿੰਕਸ ਦਾ ਦਿੱਤਾ ਜਾਂਦਾ ਹੈ, ਹਵਾਲਾ ਸੱਤਾ ਦਾ ਦਿੱਤਾ ਜਾਂਦਾ ਹੈ, ਇੱਥੋਂ ਤੱਕ ਕਿ ਗੱਲ ਮੁੱਖ ਮੰਤਰੀ ਸਾਹਿਬ ਦੇ ਨਾਮ ਤੱਕ ਪਹੁੰਚ ਜਾਂਦੀ ਹੈ। ਫਿਰ ਅੱਗੇ ਕੀ ਹੁੰਦਾ ਹੈ, ਲਓ ਤੁਸੀਂ ਖੁਦ ਵੇਖ ਲਓ।
ਇਹ ਤਾਂ ਰਹੀ ਹਸਪਤਾਲ ਦੀ ਗੱਲ, ਪਰ ਇੱਥੇ ਇਹ ਹਾਲ ਸਿਰਫ ਇਸ ਹਸਪਤਾਲ, ਮਾਫ ਕਰਨਾ, ਇਸ ਕਲੀਨਿਕ ਤੇ ਚਾਈਲਡ ਕੇਅਰ ਸੈਂਟਰ ਦਾ ਹੀ ਨਹੀਂ ਸੀ। ਇੱਥੇ ਹਾਲੇ ਵੀ ਸ਼ਰੇਆਮ ਨਜਾਇਜ਼ ਉਸਾਰੀਆਂ ਕੀਤੀਆਂ ਜਾ ਰਹੀਆਂ ਸੀ, ਜਿਵੇਂ ਕਿ ਇਹ ਬਿਲਡਿੰਗ ਪ੍ਰੇਮ ਨਗਰ ਕੂਚਾ ਨੰਬਰ 9 'ਚ ਤਿਆਰ ਕੀਤੀ ਜਾ ਰਹੀ ਸੀ। ਇਜਾਜ਼ਤ ਇੱਥੇ ਵੀ ਸਿਰਫ 1.5 ਮੰਜ਼ਿਲ ਤਿਆਰ ਕਰਨ ਦੀ ਹੀ ਹੈ, ਪਰ ਇੱਥੇ ਵੀ ਦਿਨ ਦਹਾੜੇ ਸ਼ਰੇਆਮ ਬਿਨਾਂ ਕਿਸੇ ਡਰ, ਬਿਨਾਂ ਕਿਸੇ ਖੌਫ ਬਹੁ ਮੰਜ਼ਿਲਾ ਇਮਾਰਤ ਤਿਆਰ ਕੀਤੀ ਜਾ ਰਹੀ ਸੀ, ਜਿਸ ਦੀਆਂ 4 ਮੰਜ਼ਿਲਾਂ ਕਰੀਬ-ਕਰੀਬ ਤਿਆਰ ਵੀ ਕਰ ਲਈਆਂ ਗਈਆਂ ਸੀ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਬਿਲਡਿੰਗ ਵਾਲਿਆਂ ਨੇ ਇੱਥੋਂ ਵਹਿੰਦੇ ਇੱਕ ਸਰਕਾਰੀ ਨਾਲੇ ਤੇ ਵੀ ਕਬਜ਼ਾ ਕਰ ਲਿਆ, ਪਰ ਅਫਸਰ ਗੂੜ੍ਹੀ ਨੀਂਦ ਸੁੱਤੇ ਪਏ ਨੇ।
ਲੁਧਿਆਣੇ ਵਿੱਚ ਲਗਾਤਾਰ ਜਿਹੜੀਆਂ ਇਲੀਗਲ ਬਿਲਡਿੰਗਾਂ ਨੇ ਉਹ ਬਣਾਈਆਂ ਜਾ ਰਹੀਆਂ ਨੇ ਔਰ ਨਗਰ ਨਿਗਮ ਕਮਿਸ਼ਨਰ ਜਿਹੜੇ ਨੇ ਉਹ ਬਾਰ-ਬਾਰ ਇਹ ਦਾਅਵੇ ਕਰਦੇ ਨੇ ਕਿ ਕੋਈ ਵੀ ਇਲੀਗਲ ਕੰਮ ਨਹੀਂ ਹੋਣ ਦਿੱਤਾ ਜਾਏਗਾ, ਪਰ ਇਸ ਦੇ ਬਾਵਜੂਦ ਇਹ ਜਿਹੜੀਆਂ ਬਿਲਡਿੰਗਾਂ ਨੇ ਲਗਾਤਾਰ ਲੁਧਿਆਣੇ ਵਿੱਚ ਖੜੀਆਂ ਹੋ ਰਹੀਆਂ ਨੇ। ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਕਈ ਵਾਰ ਬਿਲਡਿੰਗ ਬ੍ਰਾਂਚ ਦੇ ਅਫਸਰਾਂ ਨੂੰ ਇਸ ਬਾਰੇ ਵਾਰਨਿੰਗ ਵੀ ਦਿੱਤੀ ਗਈ ਹੈ, ਪਰ ਇਸ ਦੇ ਬਾਵਜੂਦ ਜਿਨ੍ਹਾਂ ਦੇ ਜ਼ਿੰਮੇ ਇਹ ਕੰਮ ਇਲੀਗਲ ਕੰਮ ਰੋਕਣ ਦਾ ਜ਼ਿੰਮੇਵਾਰੀ ਹੈ ਜਿਹੜੇ ਅਫਸਰਾਂ ਦੀ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਪੈ ਰਿਹਾ। ਹੁਣ ਇੱਕ ਲੁਧਿਆਣੇ ਦੀ ਜੇ ਗੱਲ ਕੀਤੀ ਜਾਵੇ ਤੇ ਲੁਧਿਆਣੇ ਦਾ ਜਿਹੜਾ ਇਲਾਕਾ ਪ੍ਰੇਮ ਨਗਰ ਫੀਲਡਗੰਜ ਹੈ, ਇੱਥੇ ਲਗਾਤਾਰ ਕਈ ਐਸੀਆਂ ਬਿਲਡਿੰਗਾਂ ਨੇ ਜਿਹੜੀਆਂ ਇਲੀਗਲ ਤੌਰ ਤੇ ਸਾਰੇ ਨਿਯਮ ਕਾਨੂੰਨ ਛਿੱਕੇ ਟੰਗ ਕੇ ਬਣ ਰਹੀਆਂ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤੇ ਲੁਧਿਆਣੇ ਦਾ ਜਿਹੜਾ ਪੁਰਾਣਾ ਇਲਾਕਾ ਹੈ ਉਸ ਨੂੰ ਕੋਰ ਏਰੀਆ ਕਿਹਾ ਜਾਂਦਾ ਹੈ, ਜਿੱਥੇ ਕਿ ਚਾਹੇ ਕਮਰਸ਼ੀਅਲ ਹੈ, ਚਾਹੇ ਰਿਹਾਇਸ਼ੀ ਹੈ, ਡੇਢ ਮੰਜ਼ਿਲ ਜਿਹੜੀ ਹੈ, ਕੋਈ ਵੀ ਬਿਲਡਿੰਗ, ਕੋਈ ਵੀ ਦੁਕਾਨ, ਮਕਾਨ ਬਣਦਾ ਤੇ ਡੇਢ ਮੰਜ਼ਿਲ ਬਣਾਉਣ ਦੀ ਪਰਮਿਸ਼ਨ ਹੁੰਦੀ ਹੈ, ਪਰ ਇੱਥੇ 4 4 5 5 ਮੰਜ਼ਿਲਾਂ ਜਿਹੜੀਆਂ ਬਿਲਡਿੰਗਾਂ ਨੇ ਖੜੀਆਂ ਹੋ ਰਹੀਆਂ ਨੇ। ਹੁਣ ਇੱਕ ਐਸੀ ਤਸਵੀਰ ਜਿਹੜੀ ਤੁਹਾਨੂੰ ਦਿਖਾਉਣ ਲੱਗੇ ਹਾਂ, ਸਾਡੇ ਪਿੱਛੇ ਜਿਹੜੀ ਇਹ ਬਿਲਡਿੰਗ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਬਿਲਡਿੰਗ ਜਿਹੜੀ ਹੈ ਇੱਥੇ ਨਵੀਂ ਤਿਆਰ ਹੋ ਰਹੀ ਹੈ ਔਰ ਇਸ ਬਿਲਡਿੰਗ ਦੇ ਚਾਰ ਮੰਜ਼ਿਲਾਂ ਜਿਹੜੀਆਂ ਨੇ ਬਣ ਚੁੱਕੀਆਂ ਨੇ ਔਰ ਉੱਪਰ ਹਜੇ ਇਸ ਤੋਂ ਇਲਾਵਾ ਹੋਰ ਵੀ ਕੰਮ ਜਿਹੜਾ ਚੱਲ ਰਿਹਾ ਆ। ਔਰ ਇਸ ਦੇ ਨਾਲ ਹੀ ਜੇਕਰ ਇਲਾਕੇ ਦੇ ਲੋਕਾਂ ਦੀ ਮੰਨੀ ਜਾਵੇ ਤੇ ਇਹ ਜਿਹੜੀ ਬਿਲਡਿੰਗ ਖੜੀ ਕੀਤੀ ਜਾ ਰਹੀ ਹੈ, ਨਿਯਮ ਤਾਂ ਛਿੱਕੇ ਟੰਗੇ ਹੀ ਹੈ, ਪਰ ਇਸ ਬਿਲਡਿੰਗ ਨੂੰ ਬਣਾਉਣ ਵਾਲਿਆਂ ਨੇ ਕਈ ਫੁੱਟ ਸਰਕਾਰੀ ਜ਼ਮੀਨ ਜਿਹੜੀ ਹੈ ਉਹ ਵੀ ਕਬਜ਼ੇ 'ਚ ਲਈ ਹੋਈ ਹੈ। ਔਰ ਲੋਕਾਂ ਦਾ, ਇਲਾਕੇ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਕਿ ਇਸ ਜਿਹੜੀ ਬਿਲਡਿੰਗ ਦਾ ਫਰੰਟ ਹੈ, ਇੱਥੇ ਪਹਿਲੇ ਨਾਲਾ ਸੀ ਸਰਕਾਰੀ ਔਰ ਉਹ ਨਾਲਾ ਹੀ ਛੱਤ ਕੇ ਇਹ ਸਾਰਾ ਅੱਗੇ ਵਧਾ ਲਿਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਜਾਣਕਾਰੀ ਨਹੀਂ ਹੈ ਜਾਂ ਜਾਣਕਾਰੀ ਹੋਣ ਦੇ ਬਾਵਜੂਦ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ, ਇਹ ਤਾਂ ਅਸੀਂ ਨਹੀਂ ਕਹਿ ਸਕਦੇ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹੀ ਖੜਾ ਹੁੰਦਾ ਹੈ ਕਿ ਜਿਹੜੇ ਨਗਰ ਨਿਗਮ ਕਮਿਸ਼ਨਰ ਨੇ, ਉਹ ਬਾਰ-ਬਾਰ ਉਹਨਾਂ ਦੇ ਜਿਹੜੇ ਦਾਅਵੇ ਨੇ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ, ਉਹ ਸਾਰੇ ਦਾਅਵੇ ਸਿੱਧੇ ਤੌਰ ਤੇ ਝੂਠੇ ਨਜ਼ਰ ਆ ਰਹੇ ਨੇ, ਕਿਉਂਕਿ ਇੱਥੇ ਲਗਾਤਾਰ ਸਿਰਫ ਇੱਕ ਜੇ ਗੱਲ ਕੀਤੀ ਜਾਵੇ ਤਾਂ ਇਕਲੌਤੀ ਇਹੀ ਬਿਲਡਿੰਗ ਨਹੀਂ ਹੈ, ਇਸੇ ਇਲਾਕੇ ਦੇ ਵਿੱਚ 4 ਤੋਂ 5 ਬਿਲਡਿੰਗਾਂ ਜਿਹੜੀਆਂ ਖੜੀਆਂ ਹੋ ਰਹੀਆਂ ਨੇ, ਜਿਹੜੀਆਂ 4-4 5-5 ਮੰਜ਼ਿਲਾਂ ਬਣਾਈਆਂ ਜਾ ਰਹੀਆਂ ਨੇ।
ਸਾਡੇ ਪੱਤਰਕਾਰ ਸਾਹਿਬ ਆਪਣੀ ਰਿਪੋਰਟ ਤਿਆਰ ਕਰ ਹੀ ਰਹੇ ਸੀ ਕਿ ਐਸੇ ਦੌਰਾਨ ਬਿਲਡਿੰਗ ਦਾ ਮਾਲਕ ਰਕੇਸ਼ ਕੁਮਾਰ ਇੱਕ ਹੋਰ ਸ਼ਖਸ ਦੇ ਨਾਲ ਮੌਕੇ ਤੇ ਪਹੁੰਚਦਾ ਹੈ। ਇਹ ਦੂਜਾ ਸ਼ਖਸ ਖੁਦ ਨੂੰ ਸਾਜਨ ਕੁਮਾਰ ਦੱਸ ਰਿਹਾ ਸੀ। ਇਸ ਦਾ ਆਖਣਾ ਸੀ ਕਿ ਇਹ aam aadmi party ਦੇ ਨਾਲ ਜੁੜਿਆ ਹੋਇਆ ਹੈ। ਇਹ ਦੋਵੇਂ ਸਾਡੇ ਪੱਤਰਕਾਰ ਨੂੰ ਡਰਾਉਂਦੇ ਧਮਕਾਉਂਦੇ ਤੇ ਫਿਰ ਸਮਝਾਉਂਦੇ ਨਜ਼ਰ ਆਏ। ਇਸ ਸਭ ਵਿਚਾਲੇ ਜ਼ਿਕਰ ਮੁੱਖ ਮੰਤਰੀ ਮਾਨ ਸਾਹਿਬ ਦਾ ਵੀ ਆ ਗਿਆ। ਕਿਵੇਂ? ਲਓ ਹੁਣ ਤੁਸੀਂ ਖੁਦ ਹੀ ਸੁਣ ਲਓ।
ਜਿਹੜੀ ਸਾਈਟ ਹੈ ਕੋਰ ਏਰੀਏ ਦੇ ਵਿੱਚ, ਉਹ ਜਿਹੜੀ ਪਾਸਿੰਗ ਹੁੰਦੀ ਹੈ ਡੇਢ ਮੰਜ਼ਿਲਾ ਹੁੰਦੀ ਹੈ, ਠੀਕ ਹੈ ਨਾ?
ਪਤਾ, ਉਹ ਤਾਂ ਮੈਨੂੰ ਸਭ ਕੁਝ ਪਤਾ ਜੀ।
ਤੇ ਇਹ ਜਿਹੜੀ ਇਹਨਾਂ ਨੇ,
ਕੰਪਰੋਮਾਈਜ਼ਿੰਗ ਕਰਕੇ ਤਾਂ ਸੈਟਿੰਗ ਤੁਹਾਡੇ ਨਾਲ ਵੀ ਚੱਲ, ਸਾਰੇ ਪਾਸੇ ਕੰਪਰੋਮਾਈਜ਼ਿੰਗ ਚੱਲਦੀ ਆ।
ਤੁਹਾਡਾ ਕੀ ਸ਼ੁਭ ਨਾਮ?
ਸਾਜਨ ਕੁਮਾਰ ਆ ਜੀ।
ਸਾਜਨ ਕੁਮਾਰ ਜੀ, ਇੱਦਾਂ ਆ ਵੀ ਸਿੱਧੂ ਸਾਹਿਬ ਨੂੰ ਜੇ ਤਾਂ ਅਗਲੇ ਕਹਿਣਗੇ ਮੈਨੂੰ ਠੀਕ ਹੈ ਵੀ ਇਹ ਲੀਗਲ ਕੰਮ ਹੋ ਲੈਣ ਦਿਓ, ਛੱਡ ਦਿਓ, ਮੈਂ ਛੱਡ ਦਿੰਦਾ, ਕੋਈ ਇਸ਼ੂ ਨਹੀਂ।
ਗਰਾਈ ਤੇ ਸੀ ਗੱਲ, ਉਹਨਾਂ ਨੇ ਤੈਨੂੰ ਕਹਿ ਛੱਡ ਦੋ।
ਕੀ ਕਿਹਾ ਮੈਨੂੰ? ਉਹਨਾਂ ਦਾ ਫੋਨ ਕੱਟਤਾ ਸੀਗਾ, ਤੁਸੀਂ ਜਦੋਂ ਮੈਨੂੰ ਫੜਾਇਆ ਵਾ, ਉਹਨਾਂ ਨੇ ਪੁੱਛਿਆ ਕੌਣ ਹੈ, ਤੁਸੀਂ ਕਿਹਾ ਪੱਤਰਕਾਰ, ਉਹਨੇ ਫੋਨ ਕੱਟ ਦਿੱਤਾ।
ਨਾ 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 ਨਾ, ਉਹਨੇ ਕਿਹਾ ਛੱਡ ਦੋ ਇੰਟਰਵਿਊ ਤੇ ਤੁਸੀਂ ਛੱਡੋ ਗੱਲ ਨੂੰ, ਇੰਟਰਵਿਊ ਤੋਂ ਬਗੈਰ ਸਾਰਾ ਨਹੀਂ। ਉਹ ਇੱਥੇ ਨਹੀਂ, ਗੱਲ ਸੁਣੋ ਮੇਰੀ, ਕੁਛ ਕੁ ਕਿੰਨੇ ਹੀ ਗਲਤ ਕੰਮ ਹੋ ਰਹੇ ਨੇ, ਪੱਤਰਕਾਰ ਨਹੀਂ ਹਟਾ ਸਕੇ।
ਉਹ ਤਾਂ ਇਸ਼ੂ ਹੀ ਨਹੀਂ ਹੈ। ਮੈਂ ਤਾਂ ਕਹਿੰਦਾ ਜੀ ਤੁਸੀਂ ਗੱਲ ਇਹ ਹੈ ਨਾ, ਜਿੱਥੇ ਜਿੱਥੇ ਪਤਾ ਲੱਗਦਾ ਅਸੀਂ ਉੱਥੇ ਕਰੀਦਾ ਜਾ ਕੇ ਕੰਮ।
ਹਾਂ, ਮੈਂ ਕਹਿ ਰਿਹਾ ਸਰਕਾਰ ਵੀ ਨਹੀਂ ਹਟਾ ਸਕੀ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਨਾਲੇ ਇੱਕ ਚੀਜ਼ ਹੋਰ ਦੇਖੋ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਦੇਖਣਾ ਸਰਕਾਰ ਹਟਾ ਸਕੀ ਕਿ ਨਹੀਂ।
ਹਾਂ ਸਰਕਾਰ ਨਹੀਂ, ਮੈਂ ਕਹਿ ਰਿਹਾ, ਗੱਲ ਕਰ ਰਿਹਾ, ਇਹ ਕੋਈ ਕ੍ਰਾਈਮ ਨਹੀਂ ਹੋ ਰਿਹਾ,
ਠੀਕ ਹੈ
ਇਹ ਕੋਈ ਕ੍ਰਾਈਮ ਨਹੀਂ ਹੋ ਰਿਹਾ। ਇਹ ਤੇ ਇੱਕ ਸਭ ਦੀ ਬਣੀ ਹੋਈ ਹੈ ਲੁਧਿਆਣੇ ਦੀ, ਇਕੱਲੀ ਇਹਨਾਂ ਦੀ ਬਣੀ, ਉਹ ਵੀ ਬਣੀ ਹੋਈ ਹੈ, ਦੇਖੋ ਕਿੱਦਾਂ ਬਣੀ ਹੋਈ ਹੈ।
ਜੀ।
ਸਭ ਹੈ ਤਾਂ ਲੁਧਿਆਣੇ ਦੇ ਸਾਰੇ ਰੂਲ ਆ।
ਬੇਸਿਕਲੀ ਨਾ ਜਿਹੜੀ ਬਣੀ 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 ਹੋਈ ਤੋਂ ਮੈਂ ਐਗਰੀ ਹਾਂ, ਜਿਹੜੀ ਜਿਹੜਾ ਬਣ ਰਹੀ ਦੀ ਗੱਲ ਕਰਦੇ ਨਾ, ਨਗਰ ਨਿਗਮ ਕਮਿਸ਼ਨਰ ਰੋਜ਼ ਇਸ ਚੀਜ਼ ਦਾ ਦਾਅਵਾ ਕਰਦੇ ਆ ਵੀ ਅਸੀਂ ਲੀਗਲ ਬਿਲਡਿੰਗ ਨਹੀਂ ਬਣਨ ਦਿੰਦੇ।
ਆਪਾਂ ਕਹਿੰਦੇ ਆ ਵੀ ਬਣੀ, ਆ ਵੀ ਬਣੀ, ਆ ਵੀ ਬਣੀ, ਆ ਵੀ ਬਣੀ। ਹਾਂਜੀ
ਤੁਹਾਨੂੰ ਵੀ ਪਤਾ ਨਾ, ਰੋਜ਼ ਦਾਅਵਾ ਕਰਦੇ ਆ ਇਸ ਚੀਜ਼ ਦਾ, ਰੋਜ਼ ਖਬਰਾਂ ਦਿੰਦੇ ਆ, ਆਪਣੀ ਪਿਕਚਰਸ ਦਿੰਦੇ ਆ।
ਹਾਂਜੀ, ਉਹ ਦਾਅਵੇ ਤਾਂ ਸਾਰੇ ਸਮਝੇ ਨਹੀਂ। ਦਾਅਵੇ ਤਾਂ bhagwant mann ਜੀ ਵੀ ਕਰਦੇ ਸੀ ਆਪਣੇ ਆਪਣੇ Bhagwant Mann ਜੀ ਵੀ ਕਰਦੇ ਨੇ, ਮੋਦੀ ਜੀ ਵੀ ਕਰਦੇ ਨੇ, ਸਾਰੇ ਲੀਡਰ ਹੀ ਦਾਅਵੇ ਕਰਦੇ ਨੇ ਸਾਰੇ।
Bhagwant Mann ਤਾਂ ਤੁਹਾਡੇ ਹੀ ਹੈ ਨਾ, ਤੁਹਾਡੀ ਪਾਰਟੀ, ਤੁਸੀਂ ਉਹਨਾਂ ਦੇ ਨੁਮਾਇੰਦੇ ਹੋ।
ਚਾਹੇ ਸਾਡਾ ਹੀ ਹੈ ਯਾਰ, ਮੈਂ ਕਹਿੰਦਾ ਸਾਡਾ ਹੀ ਆ, ਚਾਹੇ ਉਹਨਾਂ ਨੇ ਵੀ ਕਿਹਾ 1000 ਰੁਪਏ ਦੇ ਦਾਂਗੇ, ਜਨਾਨੀ ਸਾਨੂੰ ਰੋਜ਼ ਪੁੱਛਦੇ 1000 ਰੁਪਏ ਨਹੀਂ ਦਿੱਤਾ। ਇੰਸਪੈਕਟਰ ਸਾਹਿਬ ਨਾਲ ਵੀ ਤੁਹਾਡੀ ਜੇ ਮੇਰੀ ਗੱਲ ਹੁੰਦੀ ਰਹਿੰਦੀ ਆ, ਅੱਜ ਵੀ ਹੋਈ ਆ, ਕੱਲ ਵੀ ਹੋਈ ਆ। ਇੰਸਪੈਕਟਰ ਦਾ ਨਾਮ ਹੈਗਾ ਠੋਕਰਾ। ਦੇਖੋ ਅੱਜ ਵੀ ਗੱਲ ਹੋਈ ਹੈ ਮੇਰੀ ਉਹਨਾਂ ਨਾਲ, ਕੱਲ ਵੀ ਗੱਲ ਹੋਈ ਆ। ਉਹ ਕਹਿੰਦੇ ਛਡਾ ਦਿਓ, ਕੋਈ ਚੱਕਰ ਨਹੀਂ ਹੈਗਾ, ਜੇ ਕਮਿਸ਼ਨਰ ਸਾਹਿਬ ਤੋਂ ਘੁਮਾ ਕੇ ਸਾਨੂੰ ਤੇ 10 ਮੰਜ਼ਿਲਾ ਬਣਾ ਲਓ। ਮੈਂ ਕਹਿੰਦਾ ਜੀ ਤਿੰਨ ਹੀ ਬਣਾਉਣਾ, ਅਸੀਂ ਕਮਿਸ਼ਨਰ ਸਾਹਿਬ ਤੋਂ ਨਹੀਂ ਪਾਉਣਾ, ਸਾਨੂੰ ਤਿੰਨ ਹੀ ਠੀਕ ਨੇ। ਤੁਸੀਂ ਤਿੰਨ ਕਿਹਾ ਸਿਰ ਮੱਥੇ, ਤੁਸੀਂ ਕਿਹਾ ਤਿੰਨ ਜਾਇਜ਼ ਨੇ, ਵੀ 1 ਤੋਂ 1.5 ਦੀ ਗੱਲ ਹੋਈ ਸੀ। ਉਹ ਕਿਤੇ ਅੱਜ ਵੀ ਮੇਰੀ ਸਵੇਰੇ ਗੱਲ ਹੋਈ ਆ, ਦੇਖੋ ਅੱਜ ਹੋਈ ਪਤਾ ਨਹੀਂ ਕੱਲ੍ਹ।
ਪਰ ਇੰਸਪੈਕਟਰ ਤੁਹਾਨੂੰ ਇਹ ਚੀਜ਼ ਕਿੱਦਾਂ ਕਹਿ ਸਕਦਾ ਵਾ?
ਜਿੰਨੀ ਕੁ ਪਹਿਲੇ ਬਣੀ ਹੋਈ ਸੀ ਉਨੀ ਕੁ ਹੋਰ ਬਣ ਗਈ।
ਕਿਉਂਕਿ ਤਾਂ ਡੇਢ ਮੰਜ਼ਿਲ ਜਿਹੜੀ ਹੈ ਬ੍ਰਦਰ, ਨਹੀਂ ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਡੇਢ ਮੰਜ਼ਿਲ ਜੇ ਪਾਸ ਹੈ ਤੇ ਫਿਰ ਇੰਸਪੈਕਟਰ ਤੁਹਾਨੂੰ ਕਹਿ ਕੇ ਬਣਵਾ ਰਿਹਾ, ਦਾ ਮਤਲਬ ਆਪ ਕਹਿ ਕੇ ਬਣਵਾ ਰਿਹਾ।
ਬਸ ਸਭ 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 ਚੱਲਦੀਆਂ ਨੇ ਯਾਰ, ਦੇਖੋ ਸਭ ਚੱਲਦੀਆਂ ਨੇ, ਸਭ ਕੁਝ ਕੰਪਰੋਮਾਈਜ਼ ਉਹ ਜਿਵੇਂ ਵੀ ਹੋ ਰਿਹਾ ਜੀ, ਉਹਨੂੰ ਛੱਡੋ, ਇੰਸਪੈਕਟਰ ਦੀ ਗੱਲ ਛੱਡੋ ਜੀ।
ਮਾਨ ਸਾਹਿਬ, ਹੈ ਕਿ ਤੁਹਾਡੇ ਆਪਣੇ ਵਰਕਰਾਂ ਨੂੰ ਤੁਹਾਡੇ ਵਾਅਦੇ ਤੇ ਯਕੀਨ ਨਹੀਂ ਕਿ ਤੁਸੀਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਦਿਓਗੇ, ਤਾਂ ਆਮ ਲੋਕ ਤੁਹਾਡੀਆਂ ਗੱਲਾਂ ਤੇ ਭਲਾ ਕਿਵੇਂ ਯਕੀਨ ਕਰਨ? ਖੈਰ, ਐਸੇ ਪ੍ਰੇਮ ਨਗਰ ਦੀ ਕੂਚਾ ਨੰਬਰ 12 ਦੇ ਨੇੜੇ ਹੀ ਇੱਕ ਹੋਰ ਇਮਾਰਤ ਸ਼ਰੇਆਮ ਨਿਯਮ ਕਾਇਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਿਆਰ ਕੀਤੀ ਜਾ ਰਹੀ ਸੀ। ਇਸ ਦੀਆਂ 3 ਮੰਜ਼ਲਾਂ ਤਿਆਰ ਵੀ ਕਰ ਲਈਆਂ ਗਈਆਂ। ਦੱਸਿਆ ਜਾ ਰਿਹਾ ਕਿ ਸਥਾਨਕ ਲੋਕਾਂ ਵੱਲੋਂ ਕਈ ਵਾਰ ਇਸ ਦੇ ਖਿਲਾਫ ਸ਼ਿਕਾਇਤਾਂ ਵੀ ਕੀਤੀਆਂ ਗਈਆਂ, ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਰਿਹਾ।
ਹੁਣ ਜਿਹੜੀ ਤੁਹਾਨੂੰ ਤਸਵੀਰ ਦਿਖਾਣ ਲੱਗੇ ਆ, ਉਹ ਜਿਹੜੀ ਤਸਵੀਰ ਲੁਧਿਆਣੇ ਦੇ ਜਿਹੜੇ ਫੀਲਡਗੰਜ ਪ੍ਰੇਮ ਨਗਰ ਇਲਾਕੇ ਦੀ ਹੈ, ਜਿੱਥੇ ਸਾਡੇ ਪਿੱਛੇ ਇੱਕ ਬਿਲਡਿੰਗ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹ ਬਿਲਡਿੰਗ ਹੈ, ਜੇ ਇਲਾਕੇ ਦੇ ਲੋਕਾਂ ਦੀ ਮੰਨੀ ਜਾਵੇ ਤੇ ਇਹ ਬਿਲਡਿੰਗ ਹੈ। ਇਸ ਬਿਲਡਿੰਗ ਨੂੰ ਬਣਾਉਣ ਵਾਲਿਆਂ ਨੇ ਇੱਕ ਪਹਿਲੇ ਤਾਂ ਜਿਹੜੀ ਹੈ ਕਿ ਸਾਰੇ ਨਿਯਮ ਕਾਨੂੰਨ ਛਿੱਕੇ ਟੰਗ ਕੇ ਬਿਲਡਿੰਗ ਖੜੀ ਕੀਤੀ ਹੈ ਔਰ ਉਸ ਤੋਂ ਬਾਅਦ ਹੁਣ ਇਸ ਦੇ ਨਾਲ ਜਿਹੜੀ ਫਰੰਟ ਦੇ ਉੱਤੇ ਕਰੀਬ 30 ਗੱਜ, ਜਿੱਦਾਂ ਕਿ ਦੱਸਿਆ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਇਸ ਜਗ੍ਹਾ ਦੀ ਰਜਿਸਟਰੀ 90 ਗੱਜ ਦੀ ਹੈ ਔਰ 120 ਗੱਜ ਜਗ੍ਹਾ ਦੇ 30 ਗੱਜ ਜਗ੍ਹਾ ਨੱਪ ਕੇ ਅੱਗੇ ਸਰਕਾਰੀ ਜਗ੍ਹਾ ਦਾ ਕਬਜ਼ਾ ਕਰਕੇ ਇੱਥੇ ਵਾਧਾ ਕੀਤਾ। ਸੋ ਦਿਖਾਉਂਦੇ ਹਾਂ ਪਹਿਲੇ ਤੁਹਾਨੂੰ ਇਹ ਤਸਵੀਰ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਇਲਾਕਾ ਲੁਧਿਆਣੇ ਦਾ ਪ੍ਰੇਮ ਨਗਰ ਫੀਲਡਗੰਜ ਇਲਾਕਾ, ਜਿੱਥੇ ਇਹ ਬਿਲਡਿੰਗ ਜਿਹੜੀ ਹੈ 4 ਮੰਜ਼ਲਾ ਬਿਲਡਿੰਗ ਜਿਹੜੀ ਹੈ ਖੜੀ ਹੋ ਰਹੀ ਹੈ ਔਰ ਇਸ ਬਿਲਡਿੰਗ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਕਬਜ਼ਾ ਤਾਂ ਕੀਤਾ ਹੀ ਹੋਇਆ ਔਰ ਸਾਰੇ ਨਿਯਮ ਕਾਨੂੰਨ ਛਿੱਕੇ ਟੰਗੇ ਹੋਏ ਆ, ਕਿਉਂਕਿ ਇੱਥੇ ਜਿਹੜੀ ਪਰਮਿਸ਼ਨ ਨਗਰ ਨਿਗਮ ਵੱਲੋਂ ਜੇਕਰ ਨਕਸ਼ਾ ਪਾਸ ਹੁੰਦਾ ਹੈ ਜਾਂ ਪਰਮਿਸ਼ਨ ਮਿਲਦੀ ਹੈ ਤੇ ਉਹ ਸਿਰਫ 1.5 ਮੰਜ਼ਿਲ ਦੀ ਹੁੰਦੀ ਹੈ, ਲੇਕਿਨ ਇਸ ਦੇ ਬਾਵਜੂਦ ਇਹ 4 ਮੰਜ਼ਲਾ ਬਿਲਡਿੰਗ ਖੜੀ ਹੋ ਰਹੀ ਹੈ ਇੱਥੇ। ਪਰ ਇੱਥੇ ਜਿਹੜੇ ਜ਼ਿੰਮੇਦਾਰ ਨਗਰ ਨਿਗਮ ਦੇ ਅਫਸਰ ਨੇ, ਇਹ ਇਸ ਚੀਜ਼ ਨੂੰ ਦੇਖ ਕੇ ਵੀ ਉਹਨਾਂ ਦੀ ਅੱਖਾਂ ਬਿਲਕੁਲ ਬੰਦ ਨੇ। ਔਰ ਇਹ ਵੀ ਦੱਸਿਆ ਗਿਆ ਲੋਕਾਂ ਦੇ ਵੱਲੋਂ ਕਿ ਇੱਥੇ ਕਰੀਬ 2-3 ਵਾਰੀ ਕੰਮ ਵੀ ਬੰਦ ਕਰਾਇਆ ਗਿਆ, ਪਰ ਇਸ ਦੇ ਬਾਵਜੂਦ ਹਰ ਵਾਰ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਬਿਲਡਿੰਗ ਬਣਾ ਰਹੇ ਆ ਲੋਕ, ਉਹਨਾਂ ਦੇ ਵੱਲੋਂ ਇਹ ਕੰਮ ਸ਼ੁਰੂ ਕਰਵਾ ਲਿਆ ਗਿਆ।
ਜਦ ਇਸ ਸਭ ਨੂੰ ਲੈ ਕੇ, ਇਹਨਾਂ ਨਜਾਇਜ਼ ਉਸਾਰੀਆਂ ਨੂੰ ਲੈ ਕੇ, ਨਿਯਮਾਂ ਦੀਆਂ ਉੱਡ ਰਹੀਆਂ ਧੱਜੀਆਂ ਨੂੰ ਲੈ ਕੇ ਨਗਰ ਨਿਗਮ ਕਮਿਸ਼ਨਰ ਨੂੰ ਸਵਾਲ ਕੀਤੇ ਗਏ ਕਿ ਜਨਾਬ ਤੁਹਾਡੇ ਰਾਜ 'ਚ ਇਹ ਕੀ ਚੱਲ ਰਿਹਾ, ਤਾਂ ਉਹ ਕੀ ਕਹਿੰਦੇ ਵਿਖਾਈ ਦਿੱਤੇ, ਲਓ ਤੁਸੀਂ ਵੀ ਸੁਣ ਲਓ।
ਤੁਸੀਂ ਮੇਰੇ ਧਿਆਨ 'ਚ ਲਿਆਂਦਾ ਹੈ ਕਿ ਜ਼ੋਨ ਏ ਦੇ ਵਿੱਚ ਇਸ ਤਰ੍ਹਾਂ ਬਿਲਕੁਲ ਕੋਰ ਏਰੀਆ ਦੇ ਵਿੱਚ ਜਿਹੜੀਆਂ ਬਹੁ ਮੰਜ਼ਿਲਾ ਬਿਲਡਿੰਗਾਂ ਜਿਹੜੀਆਂ ਉਹ ਬਣ ਰਹੀਆਂ, ਬਿਨਾਂ ਨਕਸ਼ੇ ਤੋਂ ਬਣ ਰਹੀਆਂ। ਡੈਫੀਨੇਟਲੀ ਮੈਂ ਸੀਨੀਅਰ ਆਫੀਸਰਸ ਇਸ ਏਰੀਏ ਦੇ ਵਿੱਚ, ਸਾਡੇ ਜ਼ੋਨਲ ਕਮਿਸ਼ਨਰ ਵੀ ਨੇ ਔਰ ਐਡੀਸ਼ਨਲ ਕਮਿਸ਼ਨਰ ਜਿਹੜੇ ਨੇ ਉਹ ਟਾਊਨ ਪਲੈਨਿੰਗ ਡਿਪਾਰਟਮੈਂਟ ਦੇ ਹੈੱਡ ਵੀ ਨੇ, ਸੋ ਮੈਂ ਉਹਨਾਂ ਦੇ ਥਰੂ ਇਹਦੀ ਵੈਰੀਫਿਕੇਸ਼ਨ ਕਰਾਵਾਂਗਾ। ਇਹਦੇ ਵਿੱਚ ਸਾਡੇ ਜੇ ਬਿਲਡਿੰਗ ਇੰਸਪੈਕਟਰ, ਸਾਡੇ ਸਟਾਫ ਦੀ ਕਿਤੇ ਕਨਾਈਵੈਂਸ ਹੈ, ਡੈਫੀਨੇਟਲੀ ਉਹਨਾਂ ਦੇ ਖਿਲਾਫ ਹੀ ਐਕਸ਼ਨ ਹੋਵੇਗਾ। ਬਟ ਇਹਦੇ ਵਿੱਚ ਜੇ ਕੋਈ ਸਾਡਾ ਵਿਅਕਤੀ ਫਿਰ ਵੀ ਕੋਈ ਸਾਡਾ ਕੋਈ EMPLOYEE ਜਿਹੜਾ ਹੈ ਉਹ ਕੋਈ ਕੁਤਾਹੀ ਕਰੇਗਾ ਜਾਂ ਕਿਸੇ ਤਰ੍ਹਾਂ ਦੀ ਮੈਲਾਫਾਈਡ ਕੰਮ ਕਰੇਗਾ, ਤਾਂ ਡੈਫੀਨੇਟਲੀ ਅਸੀਂ ਆਪਣੇ EMPLOYEES ਦੇ ਖਿਲਾਫ ਹੀ ਐਕਸ਼ਨ ਕਰਾਂਗੇ।
ਸਰ, ਜਿਹੜਾ ਇਹ ਬਿਲਡਿੰਗਾਂ ਤਾਂ ਨੋ ਡਾਊਟ ਸਾਰੇ ਸ਼ਹਿਰ ਦੇ ਵਿੱਚ ਬਣ ਰਹੀਆਂ ਔਰ ਕਾਰਵਾਈ ਵੀ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ ਔਰ ਅਕਸਰ ਇਹ ਵੀ ਹੈ ਵੀ ਤੁਸੀਂ ਆਪਣੇ ਇੰਸਟਰਕਸ਼ਨਸ ਵੀ ਦਿੰਦੇ ਹੋ ਇਸ ਚੀਜ਼ ਦੇ ਉੱਤੇ, ਪਰ ਇੱਕ ਜਿਹੜਾ ਇਹ ਹੁਣ ਪਾਰਟਿਕੂਲਰ ਮਾਮਲਾ ਆ, ਇਹ ਜਿਹੜੀਆਂ ਬਿਲਡਿੰਗਾਂ ਜਿਹੜੀਆਂ ਹੁਣ ਜਿਹੜੇ ਫੀਲਡਗੰਜ ਇਲਾਕੇ ਦੀ ਗੱਲ ਕਰ ਰਹੇ ਹਾਂ, ਇਹਦੇ 'ਚ ਇੱਕ ਤਾਂ ਇੱਕ ਡਾਕਟਰ ਹੈ ਉੱਥੇ ਜਿਹੜਾ 50-60 ਗਜ ਦੇ ਵਿੱਚ ਇੱਕ ਹਸਪੀਟਲ ਚਲਾ ਰਿਹਾ 5 ਬੈੱਡ ਦਾ, ਔਰ ਉਸ ਦੇ ਨਾਲ ਹੀ ਉਹਨੇ ਇੱਕ ਹੋਰ ਬਿਲਡਿੰਗ ਜਿਹੜੀ ਆ ਉਹ ਲਈ ਹੈ 40 ਤੋਂ 50 ਗਜ ਜਗ੍ਹਾ, 3 ਮੰਜ਼ਿਲਾ ਖੜੀ ਕਰ ਲਈ ਔਰ ਉਹਦੇ ਵਿੱਚ ਬਕਾਇਦਾ ਜਿਹੜੀ ਆ ਉਹਨੂੰ ਲਿਫਟ ਵੀ ਜਿਹੜੀ ਆ ਉੱਥੇ ਲਗਾਉਣ ਦੀ ਤਿਆਰੀ ਹੈ। ਔਰ ਇਹਦੇ ਵਿੱਚ ਜਦੋਂ ਸੰਬੰਧਿਤ ਅਸੀਂ ਜਿਹੜੇ ਉੱਥੇ ਇੰਸਪੈਕਟਰ ਨੇ ਉਸ ਇਲਾਕੇ ਦੇ, ਉਹਨਾਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਦਾ ਕਹਿਣਾ ਕਿ ਉਹ ਲੀਗਲ ਆ, ਪਾਸ ਕੀਤਾ ਹੋਇਆ, ਜਦਕਿ ਕੋਰ ਏਰੀਆ ਤੇ ਜਿਸ ਤਰ੍ਹਾਂ ਕਹਿੰਦੇ 1.5 ਮੰਜ਼ਿਲ ਤੋਂ ਵੱਧ ਪਾਸਿੰਗ ਹੈ ਨਹੀਂ ਗੀ ਔਰ ਉਸ ਤੋਂ ਬਾਅਦ ਕੰਪਾਊਂਡ ਵੀ ਨਹੀਂ ਹੋ ਸਕਦਾ, ਪਰ ਉਹ 3 ਮੰਜ਼ਿਲਾ ਖੜੀਆਂ ਵੀ ਹੋ ਚੁੱਕੀਆਂ ਨੇ।
ਬਿਲਕੁਲ, ਉਹ ਚੈੱਕ ਕਰਵਾ ਲੈਣੇ ਆ। ਸੇਮ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਹਸਪੀਟਲ ਦੀ ਬਿਲਡਿੰਗ ਬਣ ਰਹੀ ਹੈ, ਕੋਰ ਏਰੀਆ ਵਿੱਚ ਕਿੰਨੇ ਜਿਹੜਾ FAR ਉਹਨੂੰ ਕਿੰਨੀ ਅਵੇਲੇਬਲ ਹੈ, ਕਿੰਨੀ ਗਰਾਊਂਡ ਕਵਰੇਜ ਅਵੇਲੇਬਲ ਹੈ, ਸਾਰੀ ਵੈਰੀਫਾਈ ਕਰਾ ਕੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਦੀ ਇਨਕੁਆਇਰੀ ਲਗਾ ਦਿੰਦੇ ਹਾਂ। ਔਰ ਜੇ ਸਾਡੇ ਕਰਮਚਾਰੀਆਂ ਨੇ ਇਹੋ ਜਿਹੀ, ਜਿਹਨੂੰ ਕਹਾਂਗੇ ਵੀ ਇਹੋ ਜਿਹੀ ਸਟੇਟਮੈਂਟ ਜੇ ਦਿੱਤੀ ਹੈ ਜਿਹੜੀ ਅਗੇਂਸਟ ਫੈਕਟਸ ਹੈ, ਅਗੇਂਸਟ ਰੂਲਸ ਹੈ, then ਅਸੀਂ ਉਸ ਕਰਮਚਾਰੀ ਦੇ ਖਿਲਾਫ ਵੀ ਐਕਸ਼ਨ ਕਰਾਂਗੇ।
Bureau report, PTC news.
ਆਮ ਤੌਰ ਤੇ ਇਹ ਗੱਲ ਵੇਖੀ ਜਾਂਦੀ ਹੈ ਕਿ ਜਦੋਂ ਕਿਸੇ ਦੇ ਵੱਲੋਂ ਕੋਈ ਚੀਜ਼ ਨਿਯਮ, ਕਾਇਦੇ, ਕਾਨੂੰਨ ਤੋੜ ਕੇ ਕੀਤੀ ਜਾਂਦੀ ਹੈ ਜਾਂ ਫਿਰ ਕੋਈ ਸ਼ਖਸ ਕੁਝ ਗਲਤ ਕਰ ਰਿਹਾ ਹੋਵੇ, ਜਦੋਂ ਉਹ ਸਭ ਦੇ ਸਾਹਮਣੇ ਆ ਜਾਵੇ, ਕੈਮਰੇ 'ਚ ਕੈਦ ਹੋ ਜਾਵੇ, ਤਾਂ ਅਕਸਰ ਲੋਕ ਇਸ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਥੇ ਤਾਂ ਹੋਇਆ ਇਸ ਦੇ ਉਲਟ ਹੀ ਹੈ। ਜਿਸ ਹਸਪਤਾਲ ਦੀ ਅਸੀਂ ਸ਼ੁਰੂਆਤ 'ਚ ਗੱਲ ਕੀਤੀ ਸੀ, ਉਸ ਦੇ ਨਾਲ ਜੋ ਇਮਾਰਤ ਤਿਆਰ ਕੀਤੀ ਜਾ ਰਹੀ ਸੀ, ਜਿਸ ਨੂੰ ਸਾਡੇ ਪੱਤਰਕਾਰ ਨੇ ਆਪਣੇ ਕੈਮਰੇ 'ਚ ਕੈਦ ਕੀਤਾ, PTC news ਨੇ ਬਾਕਾਇਦਾ ਖਬਰ ਨਸ਼ਰ ਕੀਤੀ, ਤਾਂ ਉਸ ਤੋਂ ਬਾਅਦ ਇਸ ਉਸਾਰੀ ਨੂੰ ਹੋਰ ਤੇਜ਼ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਹੁਣ ਇਹ ਇਮਾਰਤ ਲਗਭਗ ਬਣ ਕੇ ਤਿਆਰ ਹੋ ਗਈ ਹੈ, ਜਿਸ ਤੋਂ ਬਾਅਦ ਸਵਾਲ ਨਗਰ ਨਿਗਮ ਕਮਿਸ਼ਨਰ ਦੇ ਉਸ ਦਾਅਵੇ ਤੇ ਖੜਾ ਹੋ ਗਿਆ ਹੈ ਜੋ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਕਿ ਮਾਮਲੇ ਦੀ ਜਾਂਚ ਕੀਤੀ ਜਾਏਗੀ, ਕਾਰਵਾਈ ਕੀਤੀ ਜਾਏਗੀ। ਉੱਥੇ ਹੀ ਸਥਾਨਕ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਸ਼ਰੇਆਮ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਦੱਸ ਦਈਏ ਕਿ ਅਸੀਂ ਲੁਧਿਆਣੇ ਦੇ ਇਲਾਕੇ ਫੀਲਡਗੰਜ ਕੁੱਚਾ ਨੰਬਰ 16 'ਚ ਇਸ ਟਾਈਮ ਖੜੇ ਹਾਂ, ਜਿੱਥੇ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਕਿ ਲੁਧਿਆਣੇ ਦੇ ਵਿੱਚ ਲਗਾਤਾਰ ਜਿਹੜੀਆਂ ਜ਼ੋਨ ਏ ਦਾ ਜਿਹੜਾ ਇਲਾਕਾ ਆ, ਪੌਣੇ ਕਿਲੋਮੀਟਰ ਦੇ ਵਿੱਚ ਇੱਥੇ ਕਈ ਨਜਾਇਜ਼ ਬਿਲਡਿੰਗਾਂ ਜਿਹੜੀਆਂ ਬਣ ਰਹੀਆਂ ਨੇ। ਔਰ ਉਹ ਖਬਰ ਨਸ਼ਰ ਕਰਨ ਤੇ ਵਿੱਚ ਅਸੀਂ ਬਕਾਇਦਾ ਜਿਹੜੇ ਨਗਰ ਨਿਗਮ ਦੇ ਕਮਿਸ਼ਨਰ ਨੇ, ਉਹਨਾਂ ਦਾ ਪੱਖ ਵੀ ਲਿਆ ਸੀ, ਜਿਨ੍ਹਾਂ ਦਾ ਕਹਿਣਾ ਸੀ ਕਿ ਉਹ ਜਾਂਚ ਵੀ ਕਰਨਗੇ, ਕਾਰਵਾਈ ਵੀ ਹੋਏਗੀ, ਜੇ ਕਿਸੇ ਦੀ ਮਿਲੀ ਭਗਤ ਹੋਈ ਤੇ ਉਹਦੇ ਤੇ ਵੀ ਕਾਰਵਾਈ ਹੋਏਗੀ। ਲੇਕਿਨ ਇੱਥੇ ਨਗਰ ਨਿਗਮ 'ਚ ਕਿੱਦਾਂ ਕੰਮ ਹੁੰਦੇ ਆ, ਕਿੱਦਾਂ ਕਾਰਵਾਈ ਹੁੰਦੀ ਹੈ, ਇਹਦੀ ਤੁਹਾਨੂੰ ਮੂੰਹੋਂ ਬੋਲਦੀ ਤਸਵੀਰ ਅਸੀਂ ਦਿਖਾਉਣ ਲੱਗੇ ਹਾਂ। ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਉਹ ਬਿਲਡਿੰਗ ਹੈ ਜਿਸ ਬਿਲਡਿੰਗ ਦੇ ਵਿੱਚ 50 ਗੱਜ ਦੇ ਵਿੱਚ ਇੱਕ ਹਸਪਤਾਲ ਚੱਲ ਰਿਹਾ ਹੈ, Doctor Gulati Child and Health Care Centre। ਔਰ ਜਿਸ ਤਰੀਕੇ ਨਾਲ ਤਸਵੀਰ ਖੁਦ ਬੋਲ ਰਹੀ ਹੈ ਕਿ ਇਹ ਚਾਰ ਮੰਜ਼ਿਲਾ ਬਿਲਡਿੰਗ ਹੈ ਜਿੱਥੇ ਕਿ ਇੱਕ ਹਸਪਤਾਲ ਚਲਾਇਆ ਜਾ ਰਿਹਾ ਹੈ। ਔਰ ਜੇਕਰ ਰੱਬ ਨਾ ਕਰੇ ਕਦੇ ਕੋਈ ਅਣਹੋਣੀ ਹੋ ਜਾਏ ਕਿਸੇ ਵੀ ਤਰ੍ਹਾਂ ਦੀ, ਤੇ ਇੱਥੋਂ ਕਿਸੇ ਨੂੰ ਬਾਹਰ ਨਿਕਲਣ ਦਾ ਰਸਤਾ ਤੱਕ ਨਹੀਂ ਮਿਲਣਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਜੇਕਰ ਇੱਕ ਬੰਦੇ ਨੇ ਲੰਘਣਾ ਤੇ ਦੂਜੇ ਬੰਦੇ ਨੂੰ ਸਾਈਡ ਤੇ ਹੋਣਾ ਪੈਂਦਾ ਤੇ ਬਾਹਰ ਆਉਣਾ ਪੈਂਦਾ, ਤਾਂ ਦੂਜਾ ਬੰਦਾ ਅੰਦਰ ਵੜਦਾ ਆ। ਪਰ ਔਰ ਇਸ ਦੇ ਨਾਲ ਹੀ ਜਿਹੜੀ ਸਭ ਤੋਂ ਹੈਰਾਨੀ ਵਾਲੀ ਤਸਵੀਰ ਹੈ ਕਿ ਇਸ ਹਸਪਤਾਲ ਦੇ ਨਾਲ ਇਸੇ ਡਾਕਟਰ ਜਿਹੜੇ ਹੈਗੇ ਨੇ, ਡਾਕਟਰ ਗੁਲਾਟੀ, ਉਹਨਾਂ ਵੱਲੋਂ ਇੱਕ ਹੋਰ ਬਿਲਡਿੰਗ ਜਿਹੜੀ ਹੈ ਖੜੀ ਕੀਤੀ ਜਾ ਰਹੀ ਹੈ। ਔਰ ਦੱਸਿਆ ਜਾ ਰਿਹਾ ਕਿ 70 ਗਜ ਜਗ੍ਹਾ ਹੈ ਔਰ ਇਸ 70 ਗਜ ਜਗ੍ਹਾ ਨੂੰ ਜਿਹੜੀ ਹੈ ਚਾਰ ਮੰਜ਼ਿਲਾ ਬਿਲਡਿੰਗ ਜਿਹੜੀ ਇੱਥੇ ਖੜੀ ਹੋ ਗਈ ਹੈ। ਔਰ ਚੰਦ ਦਿਨ ਪਹਿਲੇ ਤੱਕ ਇੱਥੇ ਜਿਹੜੀ ਸੀ ਕਿ ਬਿਲਡਿੰਗ ਹਜੇ ਕੰਸਟਰਕਸ਼ਨ ਦਾ ਕੰਮ ਇੱਥੇ ਚੱਲ ਰਿਹਾ ਸੀ ਔਰ ਇਸ ਦੇ ਅੰਦਰ ਪਹਿਲੇ ਬਕਾਇਦਾ ਜਿਹੜੀ ਹੈ ਕਿ ਲਿਫਟ ਉਹ ਵੀ ਲਗਾਈ ਜਾ ਰਹੀ ਸੀ। ਔਰ ਹੁਣ ਦੱਸ ਦਈਏ ਕਿ ਇਹ ਜਿਹੜਾ ਲੁਧਿਆਣੇ ਦੇ ਵਿੱਚ ਅੰਦਰੂਨੀ ਸ਼ਹਿਰ ਹੈ, ਜਿਹੜਾ ਪੁਰਾਣਾ ਸ਼ਹਿਰ ਜਿਹਨੂੰ ਕੋਰ ਏਰੀਆ ਕਿਹਾ ਜਾਂਦਾ ਹੈ, ਇਸ ਥਾਂ ਦੇ ਉੱਤੇ ਨਿਯਮਾਂ ਦੇ ਜਿਹੜੇ ਨਗਰ ਨਿਗਮ ਬਿਲਡਿੰਗ ਬਾਇਲਾਜ਼ ਜਿਹੜੇ ਨਿਯਮ ਨੇ, ਉਹਦੇ ਮੁਤਾਬਕ ਸਿਰਫ 1.5 ਮੰਜ਼ਿਲ ਪਾਸ ਹੋ ਸਕਦੀ ਹੈ। ਔਰ 1.5 ਮੰਜ਼ਿਲ ਪਾਸ ਹੋਣ ਤੋਂ ਬਾਅਦ ਜੇਕਰ ਕੋਈ ਉਸ ਤੋਂ ਵੱਧ ਬਣਾਉਂਦਾ ਹੈ ਤੇ ਉਹਦੇ ਕੋਲ ਨਾ ਚਲਾਨ ਕੀਤਾ ਜਾ ਸਕਦਾ ਹੈ, ਨਾ ਉਹਦੇ ਕੋਲ ਪੈਸੇ ਲਾ ਕੇ ਬਿਲਡਿੰਗ ਪਾਸ ਕੀਤੀ ਜਾ ਸਕਦੀ ਹੈ। ਪਰ ਇਸ ਦੇ ਬਾਵਜੂਦ ਜਦੋਂ ਜਿਹੜੇ ਖੁਦ ਨਗਰ ਨਿਗਮ ਦੇ ਅਫਸਰ ਨੇ, ਉਹਨਾਂ ਦੇ ਦਾਅਵੇ ਕਰਨ ਦੇ ਬਾਵਜੂਦ 4-5 ਦਿਨਾਂ ਦੇ ਵਿੱਚ ਵਿੱਚ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਪਹਿਲੀ ਤਸਵੀਰ ਵੀ ਇਹਦੀ ਦਿਖਾਈ ਹੈ ਕਿ ਇੱਥੇ ਕੀ ਸੀ, ਪਰਦੇ ਲਾ ਕੇ ਕੀ ਹੋ ਰਿਹਾ ਸੀ। ਹਜੇ ਉਸ ਟਾਈਮ ਸਿਰਫ ਤੀਜੀ ਮੰਜ਼ਿਲ ਤੱਕ ਕੰਮ ਚੱਲ ਰਿਹਾ ਸੀ, ਪਰ ਉਸ ਤੋਂ ਬਾਅਦ ਹੁਣ ਜਦੋਂ ਨਗਰ ਨਿਗਮ ਕਮਿਸ਼ਨਰ ਨੇ ਇਹ ਦਾਅਵਾ ਕੀਤਾ ਸੀ ਮੈਂ ਜਾਂਚ ਕਰਾਂਗਾ, ਮਿਲੀ ਭਗਤ ਹੋਈ ਕਾਰਵਾਈ ਕਰਾਂਗਾ, ਉਸ ਤੋਂ ਬਾਅਦ ਚੌਥੀ ਮੰਜ਼ਿਲ ਵੀ ਪੈ ਗਈ ਹੈ, ਪਲਸਤਰ ਵੀ ਹੋ ਗਿਆ, ਪੈੜ ਬਾਹਰ ਲੱਗੀ ਹੈ ਔਰ ਜਿਹੜਾ ਅੰਦਰ ਹੁਣੇ ਜਿਹੜਾ ਕੰਸਟਰਕਸ਼ਨ ਚੱਲ ਰਹੀ ਸੀ, ਲੇਕਿਨ ਜਿੱਦਾਂ ਹੀ ਕੈਮਰਾ ਚੱਲਿਆ ਉਸ ਤੋਂ ਬਾਅਦ ਇੱਥੇ ਇਹ ਬਕਾਇਦਾ ਪਰਦਾ ਕਰਕੇ ਕੰਮ ਬੰਦ ਕਰ ਦਿੱਤਾ ਗਿਆ।
ਮੈਂ ਤੁਹਾਡੀ ਖਬਰ ਦੇਖੀ PTC News ਤੇ ਇਹ ਹਸਪੀਟਲ ਬਾਰੇ। ਉਸ ਤੋਂ ਬਾਅਦ ਅਸੀਂ ਜੋ ਦੇਖਿਆ, ਇਹ ਤਾਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ। ਜਿਹੜਾ ਇਹ ਛੋਟਾ ਜਿਹਾ ਹਸਪੀਟਲ ਹੈ, ਇੱਕ ਹੀ ਰਸਤਾ ਆਉਣ ਦਾ ਜਾਣ ਦਾ, ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੋ ਜੇ, ਆਪਾਂ ਕਿੱਥੇ ਖੜੇ ਆ? ਜਿਹੜਾ ਨਾਲ ਇਹਨਾਂ ਨੇ ਬਣਾ ਰਿਹਾ, ਉਹਦੇ ਲਿਫਟ ਲਗਾ ਰਿਹਾ, ਛੋਟਾ ਜਿਹਾ ਰਸਤਾ ਹੈ। ਕਿੰਨੀ ਕੁ ਵੱਡਾ ਤੁਸੀਂ ਇਹਨੂੰ ਸਮਝਦੇ ਹੋ? ਸ਼ਹਿਰੀ ਏਰੀਆ 'ਚ ਪਹਿਲੀ ਗੱਲ ਤਾਂ ਇਹ ਡੇਢ ਮੰਜ਼ਿਲ ਪਾਸ ਹੋ ਸਕਦੀ ਹੈ, ਇਹਨਾਂ ਨੇ ਨਹੀਂ ਤਿੰਨ ਮੰਜ਼ਿਲ ਬਣਾ ਲਈ। ਇਹ ਅਫੋਰਡ ਹੀ ਨਹੀਂ। ਯਾਰ ਰਣਵੀਰ ਖੋਖਰ ਹੈ, ਇੰਸਪੈਕਟਰ ਹੈ, ਉਹ ਤਾਂ ਪਹਿਲੇ ਹੀ ਵਿਵਾਦਾਂ 'ਚ ਰਹਿੰਦਾ। ਉਹ ਜਿਹੜੇ ਇਸ ਇਲਾਕੇ ਦਾ ਇੰਸਪੈਕਟਰ ਲਾਇਆ, ਉਹ ਤਾਂ ਪਹਿਲੇ ਹੀ ਪੈਸੇ ਦਾ ਰਿਸ਼ਵਤਖੋਰ ਬੰਦਾ, ਸਭ ਨੂੰ ਪਤਾ। ਇਹ ਧੱਕਿਆਸ਼ਾਹੀ ਹੈ, ਇਦਾਂ ਨਹੀਂ ਚੱਲਣਾ ਚਾਹੀਦਾ। ਇਹ ਅਸੀਂ ਤਾਂ ਇਹਦੀ ਤੁਹਾਡੀ ਖਬਰ ਦੇਖ ਕੇ ਅਸੀਂ ਆਪਣੀ ਮੇਲ ਤੋਂ ਕੰਪਲੇਂਟ ਵੀ ਪਾਈ ਨੂੰ ਕਮਿਸ਼ਨਰ ਸਾਹਿਬ ਨੂੰ।
ਸਰ, ਮੈਂ ਇਹੀ ਕਹਿਣਾ ਚਾਹੁੰਦਾ, ਸ਼ਹਿਰ ਹੈ ਇੱਕ ਭੀੜ ਭਰਾ ਸ਼ਹਿਰ ਹੈ, ਫੀਲਗੰਜ ਸਭ ਤੋਂ ਪੁਰਾਣਾ ਸ਼ਹਿਰ ਹੈ ਆਪਣਾ ਲੁਧਿਆਣੇ ਦਾ, ਜਿੱਥੇ ਭੀੜ ਹੈ। ਬਿਲਡਿੰਗ ਦੇਖੋ, ਤਿੰਨ ਮੰਜ਼ਿਲ ਬਿਲਡਿੰਗ ਪੈ ਰਹੀ ਹੈ, ਇੱਕ 50 ਗਜ ਦੇ ਵਿੱਚ ਲਿਫਟ ਵੀ ਲੱਗਦੀ ਪਈ ਹੈ। ਕੱਲ੍ਹ ਨੂੰ ਬਾਈ ਚਾਂਸ ਗਿਰ ਜੇ, ਕੁਛ ਹੋਏ, ਜਾਨੀ ਨੁਕਸਾਨ ਹੋਏ, ਕੌਣ ਜ਼ਿੰਮੇਵਾਰ ਹੈ?
ਸਾਡਾ ਤਾਂ ਇਹ ਗਲਤ ਹੋ ਰਿਹਾ ਜੋ ਹੋ ਰਿਹਾ। ਛੋਟਾ ਜਿਹਾ ਕਲੀਨਿਕ ਸੀ, ਦੇਖੋ ਕਿੱਥੇ ਤਿੰਨ ਮੰਜ਼ਿਲ ਬਣਾ ਰਿਹਾ।
ਚਾਰ ਮੰਜ਼ਿਲਾਂ ਬਣੀਆਂ ਹੋਈਆਂ ਜੀ ਇੱਥੇ ਤਾਂ।
ਚਾਰ ਮੰਜ਼ਿਲ ਬਣਿਆ ਜੀ।
ਜੀ।
ਬਹੁਤ ਗਲਤ ਹੋ ਰਿਹਾ ਜੀ, ਇੰਨੇ ਟਾਈਟ ਏਰੀਏ 'ਚ, ਛੋਟੇ ਏਰੀਏ 'ਚ ਇਦਾਂ ਦੀ ਨਹੀਂ ਹੋਣਾ ਚਾਹੀਦਾ।
ਓਕੇ, ਪਰ ਇਹ ਜਿਹੜਾ ਆਪਣਾ ਲੁਧਿਆਣੇ ਦਾ ਨਗਰ ਨਿਗਮ ਹੈ, ਉੱਥੇ ਜਿਹੜੇ ਨਗਰ ਨਿਗਮ ਅਫਸਰ ਨੇ ਜਾਂ ਮੰਤਰੀ ਨੇ ਜਾਂ ਜਿਹੜੇ ਸੰਬੰਧਿਤ ਇਲਾਕੇ ਦੇ ਨੁਮਾਇੰਦੇ ਨੇ, ਉਹ ਤਾਂ ਦਾਅਵੇ ਕਰਦੇ ਆ ਵੀ ਅਸੀਂ ਗਲਤ ਕੰਮ ਹੋਣ ਨਹੀਂ ਦਿੰਦੇ, ਸਾਡੇ ਇੱਥੇ ਕੋਈ ਗਲਤ ਕੰਮ ਹੁੰਦਾ ਹੀ ਨਹੀਂਗਾ।
ਸਰ, ਇਹ ਜਦੋਂ ਦੀ ਸਰਕਾਰ ਆਈ ਹੈ ਨਾ ਝਾੜੂ ਦੀ, ਸਾਰੇ ਕੰਮ ਹੀ ਗਲਤ ਹੋ ਰਹੇ ਆ। ਤੇ ਕਰਪਸ਼ਨ ਕਹਿ ਰਹੇ ਆ, ਕਰਪਸ਼ਨ ਦੇ ਤਾਂ ਰੇਟ ਫਿਕਸ ਹੋ ਗਏ ਆ, ਸਾਰਾ ਕੁਝ ਹੋ ਗਿਆ। ਜੇ ਕਾਰਪੋਰੇਸ਼ਨ ਦੇ ਅਫਸਰ ਤੱਕ ਵਿਕੇ ਪਏ ਨੇ। ਜੇ ਇਮਾਨਦਾਰ ਹੁੰਦੇ ਤੇ ਇਸ ਟਾਈਮ ਇਹ ਬਿਲਡਿੰਗ ਬੰਦ ਸੀਲ ਹੋਈ ਹੋਣੀ ਸੀਗੀ।
ਸੋ ਹੁਣ ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਧੇ ਤੌਰ ਤੇ ਆਪਣੇ ਆਪ ਦੱਸ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਜਿਹੜੇ ਸੰਬੰਧਿਤ ਮਹਿਕਮੇ ਦੇ ਮੰਤਰੀ ਨੇ, ਅਫਸਰ ਨੇ, ਉਹਨਾਂ ਦੇ ਜਿਹੜੇ ਦਾਅਵੇ ਨੇ ਉਹਨਾਂ 'ਚ ਕਿੰਨੀ ਕੁ ਸੱਚਾਈ ਹੈ। ਹੁਣ ਇੱਥੇ ਸਭ ਤੋਂ ਵੱਡਾ ਇੱਕ ਸਵਾਲ ਇਹੀ ਖੜਾ ਹੁੰਦਾ ਹੈ ਕਿ ਆਖਰ ਐਸੀ ਕਿਹੜੀ ਸ਼ੈ ਹੈ, ਐਸੀ ਕਿਹੜੀ ਤਾਕਤ ਹੈ ਵੀ ਇੱਕ ਇੰਸਪੈਕਟਰ ਨਗਰ ਨਿਗਮ ਦਾ ਸਿੰਗਲ ਇੱਕ ਜਿਹੜਾ ਇੰਸਪੈਕਟਰ ਹੈ, ਉਹ ATP, MTP, Nagar Nigam commissioner ਤੱਕ ਤੇ ਭਾਰੀ ਪੈ ਰਿਹਾ ਵੀ ਉਹਨਾਂ ਦੇ ਆਦੇਸ਼ਾਂ ਨੂੰ ਮੰਨਣੀ ਤਾਂ ਬੜੀ ਦੂਰ ਦੀ ਗੱਲ ਹੈ। ਕਮਿਸ਼ਨਰ ਕਹਿੰਦੇ ਆ ਕਿ ਅਸੀਂ ਜਾਂਚ ਕਰਦੇ ਹਾਂ, ਕੰਮ ਰੁਕੇਗਾ, ਔਰ ਇੰਸਪੈਕਟਰ ਦੇ ਕਹੇ ਦੇ ਉੱਤੇ ਬਿਲਡਿੰਗਾਂ ਲਗਾਤਾਰ ਖੜੀਆਂ ਹੋ ਰਹੀਆਂ ਨੇ। ਇੱਥੇ ਹੁਣ ਇੱਕ ਚੀਜ਼ ਹੋਰ ਦੱਸ ਦਈਏ ਕਿ ਜੇਕਰ ਇਹ ਜਿਹੜੀਆਂ ਬਿਲਡਿੰਗਾਂ ਹੁਣ ਇੱਥੇ ਖੜੀਆਂ ਹੋ ਰਹੀਆਂ ਨੇ, ਇਲੀਗਲ ਜਿਹੜੀ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਨੇ, ਇਹਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਐਕਟ ਦੇ ਮੁਤਾਬਕ, ਨਗਰ ਨਿਯਮ ਦੇ ਜਿਹੜੇ ਕਾਨੂੰਨ ਦੇ ਮੁਤਾਬਕ ਜਿਹੜਾ ਇਹਨੂੰ ਕਿਸੇ ਵੀ ਤਰ੍ਹਾਂ ਤੇ ਪਾਸ ਨਹੀਂ ਹੋ ਸਕਦੀਆਂ ਕਿਸੇ ਵੀ ਤਰ੍ਹਾਂ ਤੇ, ਚਾਹੇ ਚਾਰ ਮੰਜ਼ਿਲਾਂ ਬਣ ਗਈਆਂ ਤੇ ਜੇਕਰ ਨਿਯਮ ਕਾਨੂੰਨ ਦੀ ਗੱਲ ਕਰੀਏ ਤੇ ਇਹ ਬਿਲਡਿੰਗਾਂ ਸੀਲ ਵੀ ਹੋਣਗੀਆਂ ਔਰ ਇਹਨਾਂ ਨੂੰ ਤੋੜਿਆ ਵੀ ਜਾਏਗਾ। ਪਰ ਹੁਣ ਇੱਥੇ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਪਹਿਲੀ ਖਬਰ ਨਸ਼ਰ ਕੀਤੀ ਸੀ, ਉਸ ਤੋਂ ਬਾਅਦ ਜਿੱਡੀ ਤੇਜ਼ੀ ਨਾਲ ਇਹ ਕੰਮ ਖਿੱਚਿਆ ਜਾ ਰਿਹਾ, ਉੱਥੋਂ ਸਾਫ਼ ਤੌਰ ਤੇ ਇਹ ਜ਼ਾਹਰ ਹੁੰਦਾ ਕਿ ਖੁਦ ਨਗਰ ਨਿਗਮ ਦੇ ਸੰਬੰਧਿਤ ਅਧਿਕਾਰੀ ਨੇ, ਅਫਸਰ ਨੇ, ਚਾਹੇ ਜਿਹੜੇ ਜਿਨ੍ਹਾਂ ਦੀ ਵੀ ਮਿਲੀ ਭਗਤ ਹੈ, ਉਹ ਖੁਦ ਬੜੀ ਤੇਜ਼ੀ ਨਾਲ ਇਹ ਕੰਮ ਕਰਵਾ ਰਹੇ ਨੇ ਤਾਂ ਕਿ ਇਸ ਕੰਮ ਦੇ ਵਿੱਚ ਬਾਅਦ ਦੇ ਵਿੱਚੋਂ ਇਹ ਦਲੀਲ ਦਿੱਤੀ ਜਾ ਸਕੇ ਕਿ ਹੁਣ ਬਿਲਡਿੰਗ ਬਣ ਗਈ ਹੈ। ਹੁਣ ਇਸ ਮਾਮਲੇ 'ਚ ਅੱਗੇ ਕੀ ਹੁੰਦਾ ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਜੇਕਰ ਲੁਧਿਆਣਾ ਦੇ ਨਗਰ ਨਿਗਮ ਕਮਿਸ਼ਨਰ ਔਰ ਜੇ ਪੰਜਾਬ ਦੇ PWD ਮੰਤਰੀ ਜੇ ਸਾਡੀ ਇਹ ਖਬਰ ਦੇਖ ਰਹੇ ਆ ਤੇ ਉਹਨਾਂ ਨੂੰ ਚਾਹੀਦਾ ਜ਼ਰੂਰ ਕਿ ਇਸ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕਰਨ ਕਿ ਆਖਰ ਕਿਉਂ ਤੇ ਕਿੱਦਾਂ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਇਹ ਗੋਰਖ ਧੰਦਾ ਕਿਉਂ ਚੱਲ ਰਿਹਾ, ਔਰ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ ਤਾਂ ਕਿ ਜਨਤਾ ਨੂੰ ਪਤਾ ਲੱਗ ਸਕੇ ਕਿ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਉਹਨਾਂ 'ਚ ਵਾਕਈ ਕੋਈ ਦਮ ਹੈ ਤੇ ਉਹ ਦਾਅਵੇ ਅਸਲੀ ਵੀ ਨੇ। ਕੈਮਰਾਮੈਨ ਦਿਲਪ੍ਰੀਤ ਦੇ ਨਾਲ ਵਿਨੇ ਦੂਆ, PTC news, Ludhiana.
ਤਾਂ ਜੀ ਹਾਂ, ਵਾਕਈ ਇਹ ਸਭ ਕੁਝ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦਾ ਹੈ। ਸਭ ਤੋਂ ਵੱਡਾ ਸਵਾਲ ਇਹੋ ਹੈ ਕਿ ਆਖਿਰ ਨਗਰ ਨਿਗਮ ਨੂੰ ਇਹ ਸਭ ਕੁਝ ਪਹਿਲਾਂ ਕਿਉਂ ਨਜ਼ਰ ਨਹੀਂ ਆ ਰਿਹਾ? ਆਖਿਰ ਉਹ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਦੀ ਸ਼ਹਿ ਤੇ ਇਹ ਸਭ ਕੁਝ ਕੀਤਾ ਜਾ ਰਿਹਾ ਹੈ? ਵੱਡਾ ਸਵਾਲ ਇਹ ਵੀ ਹੈ ਕਿ ਕੀ ਹੁਣ ਇਹਨਾਂ ਨਜਾਇਜ਼ ਉਸਾਰੀਆਂ ਨੂੰ ਲੈ ਕੇ ਕਾਰਵਾਈ ਕੀਤੀ ਜਾਏਗੀ, ਨਗਰ ਨਿਗਮ ਦਾ ਐਕਸ਼ਨ ਵੇਖਣ ਨੂੰ ਮਿਲੇਗਾ ਜਾਂ ਨਹੀਂ? ਦੱਸੋ ਕਿ ਕੀ ਸਮਝੀਏ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਆਈ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।